ਪਾਠ ਪੱਚੀਵਾਂ, ਸਵਾਲਾਂ ਦੇ ਰੂਪ ਅਤੇ ਨੁਕਤੇ। ਸਵਾਲ ਮੁੱਢ ਕਦੀਮੀ ਤੋਂ ਆਮ ਮਨੁੱਖੀ ਜੀਵਨ ਦਾ ਹਿੱਸਾ ਨੇ, ਪਰ ਇਹ ਜੰਗਾਂ ਦਾ ਵੀ ਹਿੱਸਾ ਨੇ। ਕਿਸੇ ਬੰਦੇ ਵੱਲੋਂ ਕਿਸ ਮਨਸ਼ਾ ਨਾਲ ਸੱਤਾਹੀਣ ਧਿਰਾਂ ਉੱਤੇ ਸਮੁੱਚੇ ਰੂਪ ਵਿੱਚ ਜਾਂ ਸਿੱਧੇ ਹੋਏ ਨਿਸ਼ਾਨੇ ਵਜੋਂ ਜੰਗਜੂਆਂ ਉੱਤੇ ਕਿਸ ਕਿਸਮ ਦੇ ਸਵਾਲ ਕੀਤੇ ਜਾਂਦੇ ਨੇ, ਇਹਦੀ ਜਾਣਕਾਰੀ ਦੱਸ ਦਿੰਦੀ ਹੈ ਕਿ ਉਹਨਾਂ ਖਿਲਾਫ ਸ਼ਬਦ ਜੰਗ ਕਿਸ ਪੱਧਰ ਉੱਤੇ ਲੜੀ ਜਾ ਰਹੀ ਹੈ। ਅਸਾਮੀਆਂ ਜੰਗਾਂ ਵਿੱਚ ਜਿਵੇਂ ਹਕੂਮਤਾਂ ਹਿੰਸਾ ਦੀ ਪੂਰਨ ਵਰਤੋਂ ਕਰਦੀਆਂ ਨੇ, ਉਸੇ ਤਰ੍ਹਾਂ ਹਕੂਮਤ ਪੱਖੀ ਅਤੇ ਨਿਰਪੱਖ ਸਵਾਲਬਾਜ਼ਾਂ ਕੋਲ ਵੀ ਸ਼ਬਦੀ ਹਮਲਿਆਂ ਦੀ ਖੁੱਲ੍ਹੀ ਤਾਕਤ ਹੁੰਦੀ ਹੈ। ਸਵਾਲ ਭਾਵੇਂ ਅਨੈਤਿਕ ਜਾਂ ਝੂਠ ਆਧਾਰਿਤ ਹੋਣ, ਪਰ ਪੁੱਛੇ ਜਾਣ ਦਾ ਹੱਕ ਹਕੂਮਤੀ ਜਾਂ ਸਥਾਪਤੀ ਧਿਰਾਂ ਵੱਲੋਂ ਮਾਨਤ ਹੁੰਦਾ ਹੈ। ਸਵਾਲਾਂ ਦੀ ਕਿਸਮ ਅਤੇ ਮਾਰ ਦਾ ਪਤਾ ਉਹਨਾਂ ਨੂੰ ਹੀ ਲੱਗਦਾ ਜੋ ਸ਼ਬਦ ਜੰਗ ਬਾਰੇ ਪਹਿਲਾਂ ਕੁਝ ਜਾਣਦੇ ਹੋਣ। ਸ਼ਬਦ ਜੰਗ ਵਿੱਚ ਸਵਾਲਾਂ ਦੀਆਂ ਕਿਸਮਾਂ, ਮਨਸ਼ੇ ਅਤੇ ਵਰਤੋਂ ਬਾਰੇ ਜਾਣਕਾਰੀ ਹੋਣੀ ਉਨੀ ਹੀ ਜ਼ਰੂਰੀ ਹੈ ਜਿੰਨੀ ਜੰਗ ਵਿੱਚ ਜਾਣ ਲਈ ਹਥਿਆਰਾਂ ਬਾਰੇ। ਪਹਿਲਾ, ਸਵਾਲਾਂ ਦੇ ਰੂਪ। ਸਵਾਲ ਦੀ ਵਰਤੋਂ ਉਹਨਾਂ ਦੀ ਕਿਸਮ ਦੇ ਹਿਸਾਬ ਨਾਲ ਅਤੇ ਜੰਗਜੂ ਧਿਰ ਦੇ ਘੇਰੇ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ ਕਿ ਕਿਹੜਾ ਸਵਾਲ ਕਿੱਥੇ ਦਾਗਿਆ ਜਾਣਾ ਹੈ। ਸਾਰੇ ਸਵਾਲ ਇੱਕ ਥਾਂ ਨਹੀਂ ਕੀਤੇ ਜਾਂਦੇ, ਸਗੋਂ ਸਮਾਜ ਦੇ ਵੱਖ-ਵੱਖ ਘੇਰਿਆਂ ਵਿੱਚ ਵੱਖ-ਵੱਖ ਭਾਂਤ ਦੇ ਸਵਾਲ ਕੀਤੇ ਜਾਂਦੇ ਨੇ। ਜੰਗਜੂਆਂ ਅਤੇ ਉਹਨਾਂ ਦੇ ਪ੍ਰਤੱਖ ਹਮਾਇਤੀਆਂ ਉੱਤੇ ਹੋਰ ਤਰ੍ਹਾਂ ਦੇ ਸਵਾਲਾਂ ਦੀ ਵਰਤੋਂ ਹੁੰਦੀ ਹੈ ਤੇ ਜਿਹੜੇ ਆਮ ਅਤੇ ਨਿਰਪੱਖ ਲੋਕ ਹੁੰਦੇ ਨੇ, ਉਹਨਾਂ ਵਿੱਚ ਹੋਰ ਤਰ੍ਹਾਂ ਦੇ ਸਵਾਲਾਂ ਨਾਲ ਬਗਾਵਤਾਂ ਦੀ ਮਾਨਤਾ ਨੂੰ ਭੰਨਿਆ ਜਾਂਦਾ ਹੈ। ਛਾਪਾਮਾਰ ਜੰਗਾਂ ਦੌਰਾਨ ਸਵਾਲ ਦੇ ਰੂਪ ਜੰਗਜੂ ਧਿਰਾਂ ਉੱਤੇ ਹੁੰਦੇ ਸ਼ਬਦੀ ਹਮਲਿਆਂ ਨੂੰ ਸਾਹਮਣੇ ਰੱਖ ਕੇ ਸਮਝੇ ਜਾ ਸਕਦੇ ਨੇ ਕਿ ਕਿੱਥੇ-ਕਿੱਥੇ ਕਿਹੜੇ ਸਵਾਲ ਹੁੰਦੇ ਨੇ। ਸ਼ੱਕ ਜਾਂ ਸ਼ੰਕਾ ਸਵਾਲ। ਸ਼ੱਕ ਜਾਂ ਸ਼ੰਕੇ ਵਰਗੇ ਸਵਾਲ ਉਸ ਘੇਰੇ ਵਿੱਚ ਕੀਤੇ ਜਾਂਦੇ ਨੇ ਜਿੱਥੇ ਸਿੱਧੀ ਸਾਵੀਂ ਜੰਗ ਲੜੀ ਜਾਂਦੀ ਹੈ, ਜਿੱਥੇ ਹਥਿਆਰ ਸਾਹਾਂ ਵਾਂਗ ਹਾਜ਼ਰ ਹੁੰਦਾ ਹੈ। ਜੰਗ ਦੀ ਧਾਰ ਬਣੇ ਜੰਗਜੂਆਂ ਵਿੱਚ ਸਵਾਲ ਸ਼ੰਕਿਆਂ ਵਜੋਂ ਹੀ ਫੈਲਾਏ ਜਾਂ ਰਲਾਏ ਜਾਂਦੇ ਨੇ, ਕਿਉਂਕਿ ਕਿਸੇ ਜੰਗਜੂ ਤੋਂ ਤੱਥਾਂ ਜਾਂ ਦਲੀਲਾਂ ਬਾਰੇ ਜਵਾਬ ਮੰਗਣ ਵਰਗੇ ਸਵਾਲਾਂ ਨਾਲ ਬੰਦੇ ਝੱਟ ਪਛਾਣੇ ਜਾਂਦੇ ਨੇ ਕਿ ਉਹ ਕੌਣ ਨੇ। ਇਹ ਘੇਰੇ ਵਿੱਚ ਜੰਗ ਦੇ ਆਦਰਸ਼ ਅਤੇ ਖਿਆਲ ਤੋਂ ਵੱਖਰੇ ਬੰਦਿਆਂ ਲਈ ਬਹੁਤੀ ਥਾਂ ਨਹੀਂ ਹੁੰਦੀ। ਹਕੂਮਤੀ ਸਵਾਲਾਂ ਦੀ ਇੱਥੇ ਸਿੱਧੀ ਹਾਜ਼ਰੀ ਲਵਾਉਣ ਨਾਲ ਬੰਦੇ ਉੱਤੇ ਬਾਜੀ ਪੁੱਠੀ ਵੀ ਪੈ ਜਾਂਦੀ ਹੈ। ਸੱਤਾ ਦੇ ਰਾਜ ਪਲਟਿਆਂ ਤੋਂ ਲੈ ਕੇ ਧਰਮ ਯੁੱਧਾਂ ਤੱਕ ਸਭ ਥਾਂ ਹਥਿਆਰਾਂ ਦੀ ਵਰਤੋਂ ਵਿੱਚ ਕਿਰਦਾਰ ਬਹੁਤ ਅਹਿਮ ਨੁਕਤਾ ਹੁੰਦਾ ਹੈ। ਅਸਾਮੀਆਂ ਜੰਗਾਂ ਵਿੱਚ ਕਿਸੇ ਬੰਦੇ ਉੱਤੇ ਸ਼ੱਕ ਹੋ ਜਾਣ ਨਾਲ ਇਕਜੁੱਟਤਾ ਦਾ ਤਾਣਾ ਬਾਣਾ ਖਿਲਰਦਾ ਹੀ ਨਹੀਂ, ਸਗੋਂ ਵਧਵੀਂ ਸਾਂਝ ਵਾਲਾ ਅਹਿਸਾਸ ਗੁੱਸੇ ਅਤੇ ਸਜ਼ਾ ਦੇਣ ਵਾਲੇ ਅਮਲ ਵਿੱਚ ਵੀ ਬਦਲ ਜਾਂਦਾ ਹੈ। ਛਾਪਾਮਾਰੀ ਵਿੱਚ ਜਿਹੜੀ ਜਾਂਬਾਜੀ ਸਿਦਕ ਦੇ ਘੋੜੇ ਤੇ ਅਸਵਾਰ ਹੋ ਕੇ ਹਕੂਮਤ ਨਾਲ ਭਿੜਦੀ ਹੈ, ਉਹੀ ਜਾਂਬਾਜੀ ਨਫ਼ਰਤ ਦੇ ਹਾਥੀ ਉੱਤੇ ਅਸਵਾਰ ਹੋ ਕੇ ਮੋੜਵੇਂ ਰੂਪ ਵਿੱਚ ਆਪਣੀਆਂ ਸਫਾਂ ਨੂੰ ਦੂਣੀ ਤੇਜ਼ੀ ਨਾਲ ਲਤਾੜ ਵੀ ਸਕਦੀ ਹੈ।
ਇਸੇ ਕਰਕੇ ਕਿਸੇ ਵੀ ਹਕੂਮਤ ਦੀ ਕਾਮਯਾਬ ਚਾਲ ਉਹੀ ਹੁੰਦੀ ਹੈ ਜੋ ਬਗਾਵਤੀ ਧਿਰ ਦੇ ਧੁਰ ਅੰਦਰਲੇ ਯਕੀਨ ਵਿੱਚ ਸ਼ੰਕਿਆਂ ਦੇ ਬੀਜ ਬੀਜ ਦੇਵੇ। ਕੋਈ ਵੀ ਬਗਾਵਤ ਵੱਡੀ ਹੋਵੇ ਜਾਂ ਛੋਟੀ, ਪਰ ਉਹ ਆਪਣੇ ਆਪ ਵਿੱਚ ਪੂਰੇ ਹਕੂਮਤੀ ਢਾਂਚੇ ਵਾਂਗ ਹੁੰਦੀ ਹੈ, ਜਿੱਥੇ ਬਹੁਭਾਂਤੇ ਕੰਮ ਲੋੜ, ਸਮਰੱਥਾ ਜਾਂ ਸਿਰ ਪੈਣ ਮੁਤਾਬਕ ਹੁੰਦੇ ਨੇ। ਹਰ ਲੜਾਕੂ ਧਿਰ ਵਿੱਚ ਕੁਝ ਲੋਕ ਚਾਲਾਂ ਦੀ ਗੋਂਦਲੀ ਮਾਹਰ ਹੁੰਦੇ ਨੇ ਅਤੇ ਕੁਝ ਬਾਜ ਵਾਲੀਆਂ ਝਪਟਾਂ ਮਾਰਨ ਦੇ ਸਮਰੱਥ ਹੁੰਦੇ ਨੇ। ਕੁਝ ਸਾਰੇ ਕੁਝ ਨੂੰ ਸਾਂਭਣ ਅਤੇ ਚਲਾਉਣ ਦੇ ਆਹਰ ਵਿੱਚ ਹੁੰਦੇ ਨੇ। ਬਾਹਰੀ ਦਬਾਵਾਂ ਵਾਲੀ ਟੁੱਟਵੀਂ ਜੰਗ ਵਿੱਚ ਕੰਮ ਕਰਦਿਆਂ ਕਿਸੇ ਮੌਕੇ ਕਿਸੇ ਵੀ ਜੰਗਜੂ ਦਾ ਉੱਕ ਜਾਣਾ ਜਾਂ ਅੰਦਾਜ਼ੇ ਦੀ ਗਲਤੀ ਹੋਣੀ ਸੰਭਵ ਹੁੰਦੀ ਹੈ। ਕਿਸੇ ਗਲਤੀ ਜਾਂ ਨੁਕਸਾਨ ਦੇ ਮੌਕੇ ਰੂਪੋਸ਼ ਜਾਂ ਜੰਗਜੂ ਦੇ ਮਨ ਵਿੱਚ ਸ਼ੰਕੇ ਪੈਦਾ ਹੋਣਾ ਬਹੁਤ ਕੁਦਰਤੀ ਹੁੰਦੇ ਨੇ ਕਿ ਇਹ ਕਿਉਂ ਹੋਇਆ, ਅਤੇ ਅਜਿਹੇ ਮੌਕਿਆਂ ਉੱਤੇ ਹੀ ਸ਼ੰਕੇ ਜੰਗਜੂ ਮਨਾਂ ਵਿੱਚ ਬੀਜੇ ਵੀ ਜਾਂਦੇ ਨੇ। ਸ਼ੱਕ ਜਾਂ ਸ਼ੰਕਾ ਕਰਨਾ ਬੰਦੇ ਦਾ ਸੁਭਾਅ ਹੀ ਹੈ ਤੇ ਛਾਪਾਮਾਰ ਜੰਗਾਂ ਵਿੱਚ ਇਹ ਹੋਰ ਵੀ ਅਹਿਮ ਹੁੰਦਾ। ਜੰਗਾਂ ਵਿੱਚ ਬੰਦੇ ਵਧੇਰੇ ਸੁਚੇਤ ਹੋ ਕੇ ਚੱਲਦੇ ਨੇ। ਹਰ ਇੱਕ ਨੂੰ ਸ਼ੱਕੀ ਨਜ਼ਰ ਨਾਲ ਵੇਖਣਾ ਰੂਪੋਸ਼ ਜੀਵਨ ਦੀ ਮੂਲ ਲੋੜ ਹੁੰਦਾ। ਅਜਿਹੀ ਹਾਲਤ ਵਿੱਚ ਕਿਸੇ ਵੀ ਘਟਨਾ ਦਾ ਵਾਪਰਨਾ ਕੁਦਰਤੀ ਘੱਟ ਹੀ ਗਿਣਿਆ ਜਾਂਦਾ ਹੈ। ਸ਼ੰਕੇ ਦੀ ਚਿੰਗਾਰੀ ਜੰਗਜੂ ਸਮਰੱਥਾ ਦੇ ਕਿਸੇ ਵੀ ਪੱਖ ਨੂੰ ਢਾਹ ਲਾ ਸਕਦੀ ਹੈ। ਕਿਸੇ ਵੀ ਤਰੀਕੇ ਇੱਕ ਵਾਰ ਸ਼ੰਕੇ ਦੀ ਅੱਗ ਪੈਦਾ ਹੋ ਜਾਵੇ ਤਾਂ ਇਹ ਰੂਪੋਸ਼ ਜ਼ਿੰਦਗੀ ਵਿੱਚ ਠੱਲਣੀ ਸੌਖੀ ਨਹੀਂ ਹੁੰਦੀ। ਅਗਵਾਈ ਵਿੱਚ ਫੁੱਟ ਭਾਵੇਂ ਕਿਰਦਾਰਾਂ ਅਤੇ ਸੁਭਾਵਾਂ ਕਰਕੇ ਹੀ ਬਣਦੀ ਅਤੇ ਵੱਧਦੀ ਹੈ, ਪਰ ਇਹਦਾ ਮੁੱਢ ਅਕਸਰ ਕਿਸੇ ਨੇੜ ਵਿਚਰਦੇ ਬੰਦੇ ਨੇ ਅਹਿਮ ਪਲਾਂ ਵਿੱਚ ਸ਼ੰਕੇ ਵਜੋਂ ਬੰਨ੍ਹਿਆ ਹੁੰਦਾ ਹੈ। ਹਕੂਮਤਾਂ ਦੇ ਪੁਰਾਣੇ ਹਿਸਾਬਾਂ ਲੇਖਿਆਂ ਅਤੇ ਵੱਡੇ ਕਰਿੰਦਿਆਂ ਦੀਆਂ ਜੀਵਨੀਆਂ ਵਿੱਚ ਐਸੇ ਵੇਰਵੇ ਮਿਲਦੇ ਨੇ ਕਿ ਕਿਵੇਂ ਉਹਨਾਂ ਨੇ ਬਗਾਵਤਾਂ ਦੀ ਅਗਵਾਈ ਨੂੰ ਕਿਸੇ ਨਾਜ਼ੁਕ ਮੌਕੇ ਤੇ ਗਲਤ ਜਾਣਕਾਰੀ ਦੇ ਕੇ ਜਾਂ ਸ਼ੰਕਿਆਂ ਨਾਲ ਪਾੜ ਘੱਤਿਆ ਹੁੰਦਾ ਹੈ। ਮਹਾਰਾਣੀ ਜਿੰਦਾ ਬਾਰੇ ਕਿਸੇ ਅਖਬਾਰ ਵਾਲੇ ਨੂੰ ਅੰਗਰੇਜ਼ ਜਾਸੂਸ ਵੱਲੋਂ ਝੂਠੀਆਂ ਖਬਰਾਂ ਫੈਲਾਉਣ ਲਈ ਮਾਇਆ ਦੇਣ ਦਾ ਜ਼ਿਕਰ ਹੁਣ ਸਭ ਲਈ ਖੁੱਲ੍ਹਾ ਹੈ। ਅੰਦਾਜ਼ਾ ਸਵਾਲ। ਅਸਾਮੀ ਜੰਗ ਵਿੱਚ ਦੂਜਾ ਅਹਿਮ ਘੇਰਾ ਜੰਗਜੂਆਂ ਦੇ ਸਰਗਰਮ ਹਮਾਇਤੀਆਂ ਦਾ ਹੁੰਦਾ, ਜੋ ਉਹਨਾਂ ਦੇ ਪਾਲਣਹਾਰ ਬਣੇ ਹੁੰਦੇ ਨੇ। ਇਹ ਘੇਰਾ ਨਿਸ਼ਚੇ ਹੀ ਗਿਣਤੀ ਅਤੇ ਇਲਾਕੇ ਦੇ ਪੱਖੋਂ ਲੜਾਕੂਆਂ ਨਾਲੋਂ ਵੱਡਾ ਹੁੰਦਾ। ਇੱਥੇ ਜੰਗ ਦੇ ਮਾਹੌਲ ਦੇ ਨਾਲ-ਨਾਲ ਆਮ ਜ਼ਿੰਦਗੀ ਦੀ ਇੱਕ ਮੱਧਮ ਰੌਂ ਵੀ ਚੱਲਦੀ ਹੁੰਦੀ ਹੈ। ਇਸ ਕਰਕੇ ਇੱਥੇ ਸਵਾਲ ਸ਼ੰਕਿਆਂ ਦੀ ਥਾਂ ਅੰਦਾਜ਼ਿਆਂ ਅਤੇ ਸੰਭਾਵਨਾਵਾਂ ਦੇ ਰੂਪ ਵਿੱਚ ਬੀਜੇ ਜਾਂਦੇ ਨੇ। ਅੰਦਾਜ਼ਾ ਸਵਾਲ ਖੋਜੀ ਬਿਰਤੀ ਅਤੇ ਢਾਹੂ ਬਿਰਤੀ ਦਾ ਸੁਮੇਲ ਹੁੰਦੇ ਨੇ। ਨਿਰਪੱਖ ਅਤੇ ਸੰਜੀਦਾ ਕਿਸਮ ਦੇ ਸਵਾਲ ਬਾਅਦ ਜੰਗਜੂਆਂ ਦੇ ਸਰਗਰਮ ਹਮਾਇਤੀਆਂ ਵਿੱਚ ਜਾ ਕੇ ਇੱਕ ਪਾਸੇ ਜੰਗੀ ਆਗੂਆਂ ਦੇ ਜੀਵਨ ਬਾਰੇ ਕੁਝ ਘਾਟਾਂ ਗਲਤੀਆਂ ਦਾ ਜ਼ਿਕਰ ਫਿਕਰ ਵਜੋਂ ਕਰਦੇ ਨੇ ਅਤੇ ਲੋਕਾਂ ਦਾ ਹਾਵ ਭਾਵ ਜਾਂਚਦੇ ਨੇ। ਜੇ ਇਹ ਤਰਕੀਬ ਨਾ ਚੱਲੇ ਤਾਂ ਫੇਰ ਉਹ ਭਵਿੱਖ ਬਾਰੇ ਸਿਆਣਪ ਭਰੇ ਅੰਦਾਜ਼ੇ ਲਾਉਂਦੇ ਨੇ। ਸਮੁੱਚੀ ਲੜਾਈ ਦੇ ਡਿੱਗਣ, ਹਕੂਮਤ ਦੇ ਤਕੜੇ ਅਤੇ ਜੇਤੂ ਹੋਣ ਬਾਰੇ ਅੰਦਾਜ਼ੇ ਦੱਸਦੇ ਨੇ। ਤੀਜੇ ਪਾਸੇ ਕੁਦਰਤੀ ਅਤੇ ਬਾਹਰੀ ਹਾਲਾਤ ਬਾਰੇ ਅੰਦਾਜ਼ੇ ਵੀ ਵਰਤੇ ਜਾਂਦੇ ਨੇ, ਜਿਸ ਨਾਲ ਜ਼ਿੰਦਗੀ ਬਾਰੇ ਠੋਸ ਹਕੀਕਤ ਦੱਸਣ ਵਜੋਂ ਜੰਗ ਲੜਨ ਦੇ ਆਸੇ ਅਤੇ ਭਾਵਨਾ ਤੋਂ ਤੋੜਿਆ ਜਾਂਦਾ ਹੈ।
ਚੌਥੇ ਪਾਸੇ ਨਿੱਜੀ ਲੋੜਾਂ, ਇੱਛਾਵਾਂ ਅਤੇ ਮੁਸ਼ਕਲਾਂ ਨੂੰ ਜੰਗ ਦੇ ਖਾਤਮੇ ਨਾਲ ਜੋੜਿਆ ਜਾਂਦਾ ਹੈ। ਉਹਨਾਂ ਦੇ ਬੱਚਿਆਂ ਨੂੰ ਮਿਲਣ ਵਾਲੀ ਸੁਹਾਵਣੀ ਜ਼ਿੰਦਗੀ ਦਾ ਅੰਦਾਜ਼ਾ ਵੀ ਦਿੱਤਾ ਜਾਂਦਾ ਹੈ, ਜਿਸ ਦੀ ਚਾਹ ਹਰ ਪਰਿਵਾਰ ਬੰਦੇ ਅੰਦਰ ਪਈ ਹੁੰਦੀ ਹੈ। ਬਗਾਵਤਾਂ ਦੇ ਫੈਸਲਿਆਂ ਨੂੰ ਮੋੜਨ ਅਤੇ ਅੰਦਰੂਨੀ ਧੜਬੰਦੀ ਨੂੰ ਪੱਕਿਆਂ ਕਰਨ ਲਈ ਇਹ ਘੇਰਾ ਹਕੂਮਤੀ ਰਣਨੀਤੀ ਵਿੱਚ ਬਹੁਤ ਅਹਿਮ ਹੁੰਦਾ ਹੈ। ਇਹ ਘੇਰਾ ਹਕੂਮਤਾਂ ਜ਼ਬਰ ਨਾਲ ਉਦੋਂ ਹੀ ਤੋੜਦੀਆਂ ਨੇ ਜਦ ਆਰ-ਪਾਰ ਦੇ ਫੈਸਲੇ ਵਜੋਂ ਬਗਾਵਤ ਖਤਮ ਕਰਨੀ ਹੋਵੇ। ਤੱਥ ਜਾਂ ਸਬੂਤ ਸਵਾਲ। ਤੱਥਾਂ ਅੰਕੜਿਆਂ ਦੀ ਮਾਰ ਵੀ ਹਥਿਆਰਾਂ ਵਰਗੀ ਹੁੰਦੀ ਹੈ, ਪਰ ਇਹਨਾਂ ਦੇ ਫੈਲਣ ਦੀ ਥਾਂ ਸ਼ੰਕੇ ਅਤੇ ਅੰਦਾਜ਼ੇ ਨਾਲੋਂ ਵੱਖਰੀ ਹੁੰਦੀ ਹੈ। ਜੰਗ ਦੀ ਧਾਰ ਬਣੇ ਲੋਕ ਹਕੂਮਤਾਂ ਦੇ ਤੱਥਾਂ ਨੂੰ ਪਹਿਲਾਂ ਹੀ ਨਕਾਰ ਕੇ ਚੱਲਦੇ ਨੇ। ਇਸ ਕਰਕੇ ਅਸਾਮੀ ਜੰਗ ਦੀ ਰਣਨੀਤੀ ਵਜੋਂ ਤੱਥ ਆਧਾਰਿਤ ਸਵਾਲਾਂ, ਰਾਵਾਂ ਦੀ ਵਰਤੋਂ ਉੱਥੇ ਵਧੇਰੀ ਹੁੰਦੀ ਹੈ ਜਿੱਥੇ ਜੰਗਜੂਆਂ ਦਾ ਲੋਕਾਂ ਨਾਲ ਸਿੱਧਾ ਰਾਬਤਾ ਨਹੀਂ ਹੁੰਦਾ, ਪਰ ਉਹਨਾਂ ਨਾਲ ਸੰਬੰਧਿਤ ਜ਼ਰੂਰ ਹੁੰਦੇ ਨੇ। ਹਕੂਮਤ ਖਿਲਾਫ ਲੜਨ ਵਾਲੇ ਲੋਕਾਂ ਦਾ ਤੀਜਾ ਘੇਰਾ ਜੰਗਜੂਆਂ ਦੇ ਚੁੱਪ ਹਮਾਇਤੀਆਂ ਦਾ ਹੁੰਦਾ, ਜੋ ਪੂਰੇ ਸਮਾਜ ਜਾਂ ਇਸ ਤੋਂ ਬਾਹਰ ਹਕੂਮਤ ਦੇ ਆਪਣੇ ਪਾਲੇ ਅੰਦਰ ਜਾਂ ਦੁਨੀਆ ਵਿੱਚ ਵੀ ਫੈਲਿਆ ਹੁੰਦਾ। ਇਹ ਲੋਕ ਸਿੱਧੀ ਮਦਦ ਵਿੱਚ ਨਹੀਂ ਉਤਰਦੇ, ਪਰ ਲੁਕਵੀਂ ਮਦਦ ਅਤੇ ਹਮਦਰਦੀ ਵਾਲੇ ਵਿਚਾਰ ਭਾਵ ਨਾਲ ਜੁੜੇ ਹੁੰਦੇ ਨੇ। ਇਸ ਘੇਰੇ ਵਿੱਚ ਜ਼ਿੰਦਗੀ ਆਮ ਚੱਲਦੀ ਹੁੰਦੀ ਹੈ, ਪਰ ਜੰਗ ਦਾ ਅਹਿਸਾਸ ਵੀ ਹਾਜ਼ਰ ਹੁੰਦਾ ਹੈ। ਇਹ ਘੇਰਾ ਪਹਿਲੇ ਦੋਵਾਂ ਘੇਰਿਆਂ ਨਾਲੋਂ ਵੱਡਾ ਅਤੇ ਮੋਕਲਾ ਹੁੰਦਾ। ਇੱਥੇ ਸਵਾਲਾਂ ਦੇ ਬੀਜਣ ਦੀ ਥਾਂ ਬਹੁਤ ਹੁੰਦੀ ਹੈ। ਤੱਥਾਂ ਅਤੇ ਅੰਕੜਿਆਂ ਨਾਲ ਇਸ ਘੇਰੇ ਵਿੱਚ ਦਖਲ ਦੇਣਾ ਸੌਖਾ ਅਤੇ ਲਾਹੇਵੰਦ ਹੁੰਦਾ ਹੈ। ਇਸ ਥਾਂ ਖਿਲਰੇ ਤੱਥ, ਅੰਕੜੇ ਤੇ ਸਵਾਲ ਆਪ ਮੁਹਾਰੇ ਜੰਗਜੂ ਧਿਰ ਦੇ ਅੰਦਰਲੇ ਘੇਰੇ ਵੱਲ ਹੀ ਜਾਣੇ ਹੁੰਦੇ ਨੇ। ਹਕੂਮਤਾਂ ਵੱਲੋਂ ਵਕਤੀ ਅੰਕੜਿਆਂ ਅਤੇ ਦਲੀਲਾਂ ਦੇ ਢੇਰ ਲਾਏ ਜਾਂਦੇ ਨੇ, ਜੋ ਭਾਵੇਂ ਬਾਅਦ ਵਿੱਚ ਝੂਠੇ ਸਾਬਤ ਵੀ ਹੋ ਜਾਣ, ਪਰ ਇੱਕ ਵਾਰ ਜੰਗਜੂ ਧਿਰ ਦੇ ਲੋਕਾਂ ਉੱਤੇ ਮਨਚਾਹਿਆ ਅਸਰ ਪਾ ਦਿੰਦੇ ਨੇ। ਅਕਾਦਮਿਕ ਕਿਸਮ ਦੀ ਖੋਜ ਮੁੜ ਇਹਨਾਂ ਤੱਥਾਂ ਅੰਕੜਿਆਂ ਦੁਆਲੇ ਘੁੰਮਦੀ ਰਹਿੰਦੀ ਹੈ। ਅਸਾਮੀਆਂ ਜੰਗਾਂ ਬਾਰੇ ਬਹੁਤੇ ਅੰਕੜੇ ਰੋਜ਼ਾਨਾ ਅਖਬਾਰਾਂ ਜਾਂ ਹਮਾਇਤੀ ਮਹਿਕਮਿਆਂ ਦੁਆਰਾ ਪੇਸ਼ ਕੀਤੇ ਜਾਂਦੇ ਨੇ। ਇਸ ਘੇਰੇ ਦੇ ਲੋਕਾਂ ਦੀ ਅਸਾਮੀਆਂ ਜੰਗਾਂ ਵਿੱਚ ਸਿੱਧੀ ਅਤੇ ਸਰਗਰਮ ਭੂਮਿਕਾ ਨਹੀਂ ਹੁੰਦੀ। ਇਸ ਕਰਕੇ ਇਹਨਾਂ ਨੂੰ ਛਾਪਾਮਾਰ ਜੰਗਾਂ ਦੀ ਇਤਿਹਾਸਕਾਰੀ ਪੜਚੋਲ ਜਾਂ ਸਿਧਾਂਤਕਾਰੀ ਕਰਨ ਵੇਲੇ ਬਹੁਤੀ ਥਾਂ ਨਹੀਂ ਦਿੱਤੀ ਜਾਂਦੀ। ਸਾਜ਼ਿਸ਼ਾਂ ਦੇ ਬੀਜ ਦੂਰ ਵਾਲੇ ਘੇਰਿਆਂ ਵਿੱਚ ਸੌਖੇ ਬੀਜੇ ਜਾਂਦੇ ਨੇ। ਇਹ ਵੀ ਹਕੀਕਤ ਹੈ ਕਿ ਕਿਸੇ ਅਸਾਮੀ ਜੰਗ ਦੇ ਚੁੱਪ ਹਮਦਰਦਾਂ ਦਾ ਸਭ ਤੋਂ ਵੱਡਾ ਹਿੱਸਾ ਨਿਰਪੱਖ ਜਾਂ ਓਪਰੇ ਲੋਕਾਂ ਵਿੱਚ ਜੰਗਜੂਆਂ ਪੱਖੀ ਲੋਕ ਰਾਏ ਬਣਾਉਣ ਵਿੱਚ ਹੁੰਦਾ ਅਤੇ ਦੂਜਾ ਵੱਡਾ ਹਿੱਸਾ ਹਕੂਮਤੀ ਪ੍ਰਚਾਰ ਦੀ ਧਾਰ ਅਤੇ ਨੀਤੀ ਨੂੰ ਬਾਹਰਲੇ ਪਾਸਿਓਂ ਵੇਖ ਕੇ ਅਤੇ ਮਹਿਸੂਸ ਕਰਕੇ ਅੰਦਾਜ਼ਾ ਲਾਉਣ ਵਾਲਾ ਵੀ ਹੁੰਦਾ ਕਿ ਕੀ ਹੋਣ ਵਾਲਾ ਹੈ। ਜੰਗ ਦੀ ਧਾਰ ਬਣੇ ਲੋਕਾਂ ਤੱਕ ਸਹੀ ਅੰਦਾਜ਼ਾ ਜਾਂ ਖਬਰ ਪਹੁੰਚਦੀ ਕਰਨੀ ਉਹਨਾਂ ਨੂੰ ਜਿੱਤ ਦੇ ਨੇੜੇ ਲਿਜਾਣ ਦਾ ਕੰਮ ਕਰਦੀ ਹੈ। ਠੀਕ ਇਸੇ ਤਰ੍ਹਾਂ ਹਕੂਮਤਾਂ ਇਹਨਾਂ ਲੋਕਾਂ ਵਿੱਚ ਤੱਥਾਂ ਦਲੀਲਾਂ ਵਾਲੇ ਸਵਾਲਾਂ ਦੇ ਰੋੜੇ ਸੁੱਟ ਕੇ ਇਹਦੇ ਵਹਿਣ ਨੂੰ ਜੰਗਜੂਆਂ ਦੀ ਮੁੱਖ ਧਾਰ ਨਾਲ ਜੁੜਨ ਤੋਂ ਰੋਕਦੀਆਂ ਨੇ ਅਤੇ ਜੰਗਜੂਆਂ ਕੋਲ ਸਹੀ ਰਾਏ ਅੰਦਾਜ਼ੇ ਪਹੁੰਚਾਉਣ ਤੋਂ ਵੀ ਖੁੰਝਾ ਦਿੰਦੀਆਂ ਨੇ।
ਦਲੀਲੀ ਸਵਾਲ। ਕਿਸੇ ਵੀ ਅਸਾਮੀ ਜੰਗ ਦੇ ਧੁਰ ਕੇਂਦਰ ਦੇ ਹਿਸਾਬ ਨਾਲ ਬਹੁਤੀ ਖਬਰੀ ਸੂਚਨਾ ਅਤੇ ਖੋਜ ਅਧਿਐਨ ਦੇ ਅੰਕੜੇ ਚੌਥੇ ਘੇਰੇ ਵਿੱਚ ਖੜ੍ਹੇ ਹੁੰਦੇ ਨੇ। ਇਹ ਘੇਰਾ ਹਕੂਮਤ ਅਤੇ ਬਾਗੀਆਂ ਵਿਚਕਾਰ ਸਾਂਝੇ ਪੁਲ ਦਾ ਕੰਮ ਕਰਦਾ ਹੈ। ਇੱਥੇ ਸਿੱਧ ਕਰਨਾ ਔਖਾ ਹੁੰਦਾ ਕਿ ਕੌਣ ਹਕੂਮਤ ਦੇ ਪਾਲੇ ਵਿੱਚ ਖੜ੍ਹੇ ਨੇ ਅਤੇ ਕੌਣ ਨਿਰਪੱਖ ਨੇ। ਸਿਧਾਂਤ ਅਤੇ ਤੱਥਾਂ ਦੀ ਪਹਿਲ ਨਾਲ ਇਹ ਅਮਲ ਸਵਾਲਾਂ ਜਾਂ ਦਲੀਲਾਂ ਦੇ ਘੇਰੇ ਵਿੱਚ ਆਉਂਦੇ ਨੇ, ਪਰ ਜੰਗਜੂਆਂ ਲਈ ਵੱਖਰੇ ਆਧਾਰ ਦੀ ਸਾਜਣਾ ਇੱਥੇ ਨਹੀਂ ਹੁੰਦੀ। ਉਹ ਜੰਗਜੂ ਧਿਰ ਦੇ ਕਿਸੇ ਸਿਧਾਂਤਕਾਰ ਨੂੰ ਹੀ ਕਰਨੀ ਪੈਂਦੀ ਹੈ। ਅਜਿਹੇ ਸਿਧਾਂਤ ਨੂੰ ਵਿਚਾਰ ਦਾ ਹਿੱਸਾ ਬਣਾਉਣਾ ਵੀ ਅਹਿਮ ਗੱਲ ਹੁੰਦੀ ਹੈ। ਪ੍ਰੋਫੈਸਰ ਬਰਿੰਦਰਪਾਲ ਸਿੰਘ ਜੀ ਨੇ ਆਪਣੇ ਖੋਜ ਕਾਰਜ ਵਾਇਲੈਂਸ ਐਜ਼ ਪੋਲੀਟੀਕਲ ਡਿਸਕੋਰਸ ਵਿੱਚ ਖਾੜਕੂਆਂ ਦੇ ਬਿਆਨਾਂ ਨੂੰ ਅਧਿਐਨ ਦਾ ਸਰੋਤ ਮੰਨਿਆ। ਹਕੂਮਤ ਪੱਖੀ ਲੋਕਾਂ ਦੀ ਭਰਵੀਂ ਹਾਜ਼ਰੀ ਇਸ ਘੇਰੇ ਦਾ ਤਵਾਜ਼ਨ ਅਕਸਰ ਬਦਲ ਦਿੰਦੀ ਹੈ। ਕਈ ਵਾਰ ਤਾਂ ਇਹ ਪੂਰਾ ਘੇਰਾ ਹੀ ਹਕੂਮਤ ਦਾ ਅੰਗ ਜਾਪਣ ਲੱਗਦਾ ਹੈ। ਜਿੱਥੇ ਬਗਾਵਤ ਦੀ ਬੇਲਾਗ ਚਰਚਾ ਕਰਨੀ ਵੀ ਤਰਫਦਾਰੀ ਹੀ ਮੰਨੀ ਜਾਂਦੀ ਹੈ, ਇੱਥੇ ਵਿਚਾਰਧਾਰਕ ਆਧਾਰ ਅਤੇ ਸੰਸਥਾਈ ਰੂਪਾਂ ਦੇ ਸਵਾਲ ਵੀ ਸ਼ਾਮਲ ਹੋ ਜਾਂਦੇ ਨੇ, ਜੋ ਇੱਕ ਪਾਸੇ ਸਦੀਵੀ ਸਵਾਲਾਂ ਦੇ ਪੱਖ ਨਾਲ ਜੁੜੇ ਹੁੰਦੇ ਨੇ ਅਤੇ ਦੂਜੇ ਪਾਸੇ ਭਾਰੂ ਧਿਰਾਂ ਦੀਆਂ ਤੈਅ ਕੀਤੀਆਂ ਗਿਆਨ ਵਿਧੀਆਂ ਨਾਲ ਜੁੜੇ ਤੱਥ ਅਤੇ ਅੰਕੜੇ ਵੀ ਹੁੰਦੇ ਨੇ। ਜਿਵੇਂ ਕੌਮੀ ਰਾਜਾਂ ਦੇ ਪ੍ਰਸੰਗ ਵਿੱਚ ਕੌਮੀ ਏਕਤਾ ਮੂਲ ਨੁਕਤਾ ਹੁੰਦਾ। ਬਹੁਤੀਆਂ ਜੰਗਜੂ ਧਿਰਾਂ ਉੱਤੇ ਇਸੇ ਆਧਾਰ ਵਾਲੇ ਲੋਕ ਹੀ ਸਵਾਲ ਕਰਦੇ ਨੇ। ਇਹ ਘੇਰਾ ਸਭ ਧਿਰਾਂ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਸਵਾਲਾਂ ਦੀ ਜੰਗਬਾਜ਼ੀ ਦਾ ਸਭ ਤੋਂ ਵੱਡਾ ਪਿੜ ਹੁੰਦਾ। ਕਈ ਵਾਰ ਤਾਂ ਹਕੂਮਤਾਂ ਤੇ ਬਗਾਵਤਾਂ ਦੀ ਧੁਰ ਅੰਦਰਲੀ ਨੀਤੀ ਵਿੱਚ ਇਹ ਘੇਰੇ ਦੇ ਲੋਕਾਂ ਦੀ ਮਦਦ ਵੀ ਲਈ ਜਾਂਦੀ ਹੈ। ਆਪਣੇ ਆਪ ਨੂੰ ਨਿਰਪੱਖ ਕਹਿਣ ਵਾਲੇ ਲੋਕ ਵੀ ਇੱਥੇ ਆਪਣੀ ਕੁੱਲ ਗਿਆਨ ਸਮਰੱਥਾ ਨਾਲ ਹਾਜ਼ਰ ਹੁੰਦੇ ਨੇ। ਉਹਨਾਂ ਦੀਆਂ ਦਲੀਲਾਂ ਅਤੇ ਸਵਾਲ ਅਕਸਰ ਕੌਮਾਂਤਰੀ ਚੌਕਟੇ ਵਾਲੇ ਹੁੰਦੇ ਨੇ। ਇੱਥੇ ਸਿਰਫ ਹਕੂਮਤ ਅਤੇ ਜੰਗਜੂ ਧਿਰਾਂ ਹੀ ਨਹੀਂ, ਸਗੋਂ ਸਭ ਧਿਰਾਂ ਦੀ ਹਾਜ਼ਰੀ ਹੁੰਦੀ ਹੈ। ਜਿਹੜੇ ਸਵਾਲਾਂ ਦਾ ਜ਼ਿਕਰ ਸਭ ਭਾਂਤ ਦੀਆਂ ਲਿਖਤਾਂ ਵਿੱਚ ਹੁੰਦਾ, ਉਹ ਕਿਸੇ ਸਵਾਲਬਾਜ਼ ਧਿਰ ਦੀ ਦਲੀਲੀ ਚੜ੍ਹਤ ਦਾ ਸਬੂਤ ਹੁੰਦੇ ਨੇ। ਇਹ ਘੇਰੇ ਵਿਚਲੀ ਲੜਾਈ ਹਥਿਆਰਾਂ ਦੀ ਜੰਗ ਨਾਲੋਂ ਕਿਤੇ ਲੰਮੀ ਹੁੰਦੀ ਹੈ। ਇਸ ਪਿੜ ਵਿੱਚ ਅਸਲੀ ਜਿੱਤ ਕੌਣ ਹਾਸਲ ਕਰਦਾ, ਇਹਦਾ ਪਤਾ ਕਈ ਚਿਰਾਂ ਬਾਅਦ ਗੁਪਤ ਕਾਗਜ਼ਾਂ ਦੇ ਖੁੱਲ੍ਹਣ ਤੋਂ ਹੀ ਲੱਗਦਾ। ਨਿਖੇਧੀ ਸਵਾਲ। ਨਿਖੇਧ ਕਿਸਮ ਦੇ ਸਵਾਲ ਉਹ ਹੁੰਦੇ ਨੇ ਜੋ ਦੂਜਿਆਂ ਨੂੰ ਠਿੱਠ ਕਰਨ ਜਾਂ ਨੀਵਾਂ ਵਿਖਾਉਣ ਲਈ ਕੀਤੇ ਜਾਂਦੇ ਨੇ। ਆਮ ਲੋਕਾਂ ਦੀ ਬੋਲੀ ਵਿੱਚ ਇਹਨਾਂ ਸਵਾਲਾਂ ਨੂੰ ਢੁੱਚਰਾਂ ਡਾਹੁਣਾ ਕਹਿੰਦੇ ਨੇ। ਆਪਣੇ ਵਿਰੋਧੀਆਂ ਜਾਂ ਦੁਸ਼ਮਣ ਨੂੰ ਹਰਾਉਣ ਲਈ ਅਜਿਹੇ ਸਵਾਲ ਦੀ ਵਰਤੋਂ ਹਥਿਆਰਾਂ ਵਜੋਂ ਹੁੰਦੀ ਹੈ। ਇਹ ਸਵਾਲ ਸਿੱਧੇ ਰੂਪ ਵਿੱਚ ਕਿਰਦਾਰਕੁਸ਼ੀ ਵਾਲੇ ਹੁੰਦੇ ਨੇ। ਜੋ ਲੋਕ ਕਿਸੇ ਖਾਸ ਖਿਆਲ ਦੇ ਸਿਪਾਹੀ ਹੋ ਜਾਂਦੇ ਨੇ, ਉਹਨਾਂ ਦੇ ਬਹੁਤੇ ਸਵਾਲ ਹੀ ਕੁਝ ਸਮਝਣ ਜਾਂ ਜਾਣਨ ਲਈ ਨਹੀਂ ਹੁੰਦੇ। ਕਿਸੇ ਖਾਸ ਵਿਚਾਰ ਜਾਂ ਧੜੇ ਦੇ ਸਿਪਾਹੀ ਹੋਣ ਦੇ ਨਾਤੇ ਇਹ ਸਵਾਲ ਉਹਨਾਂ ਲਈ ਦੂਜਿਆਂ ਨੂੰ ਬੋਲ ਯੁੱਧ ਵਿੱਚ ਹਰਾਉਣ ਦੇ ਅਸਤਰ-ਸ਼ਸਤਰ ਹੁੰਦੇ ਨੇ। ਕਿਸੇ ਵੀ ਦੌਰ ਵਿੱਚ ਸਵਾਲਾਂ ਨੂੰ ਸਮਝਣ ਵਾਲੇ ਲੋਕ ਥੋੜ੍ਹੇ ਹੀ ਹੁੰਦੇ ਨੇ, ਜੋ ਕਿਸੇ ਤੋਂ ਬਣੇ ਬਣਾਏ ਉੱਤਰ ਪੁੱਛਣ ਦੀ ਥਾਂ ਆਪ ਮਿਹਨਤ ਕਰਦੇ ਨੇ। ਵੱਡੇ ਸਵਾਲ ਆਮ ਲੋਕਾਂ ਦੇ ਜੀਵਨ ਅਮਲ ਦਾ ਹਿੱਸਾ ਨਹੀਂ ਹੁੰਦੇ ਤੇ ਜਦੋਂ ਅਜਿਹੇ ਸਵਾਲ ਲੋਕਾਂ ਵਿੱਚ ਪ੍ਰਚਲਿਤ ਹੁੰਦੇ ਨੇ ਤਾਂ ਉਹਨਾਂ ਦੀ ਵਰਤੋਂ ਉੱਤਰ ਲੱਭਣ ਵਜੋਂ ਨਹੀਂ ਹੁੰਦੀ, ਸਗੋਂ ਉਹ ਕਿਸੇ ਵਿਚਾਰ, ਕਿਰਦਾਰ ਜਾਂ ਸਮੁੱਚੀ ਲਹਿਰ ਦਾ ਨਿਖੇਧ ਕਰਨ ਲਈ ਹੀ ਪ੍ਰਚਾਰੇ ਜਾਂਦੇ ਨੇ।
ਜਗਿਆਸੂ ਆਪਣੇ ਸਵਾਲ ਨੂੰ ਅਰਜ਼ ਵਾਂਗ ਪੇਸ਼ ਕਰਦਾ ਹੈ ਅਤੇ ਅੱਧੇ ਅਧੂਰੇ ਉੱਤਰ ਨੂੰ ਵੀ ਖੁਸ਼ੀ ਨਾਲ ਪ੍ਰਵਾਨ ਕਰ ਲੈਂਦਾ ਹੈ। ਢਾਹੂ ਸਵਾਲ ਕਰਨ ਵਾਲਾ ਸੁਭਾਵਕ ਹੀ ਆਪਣੇ ਆਪ ਨੂੰ ਵੱਡੇ ਰੁਤਬੇ ਉੱਤੇ ਸਮਝ ਕੇ ਸਵਾਲਾਂ ਨੂੰ ਹੁਕਮ ਜਾਂ ਹਥਿਆਰ ਵਾਂਗ ਵਰਤਦਾ ਹੈ ਤੇ ਉਹਨੂੰ ਉੱਤਰ ਦੇਣ ਵਾਲਾ ਆਪਣਾ ਬਚਾਅ ਕਰਦਾ ਜਾਂ ਹੁਕਮ ਬਜਾਉਂਦਾ ਹੀ ਲੱਗਦਾ ਹੈ। ਉਪਰੋਕਤ ਹਿਸਾਬ ਨਾਲ ਸਵਾਲਾਂ ਦੀਆਂ ਕਿਸਮਾਂ ਦਾ ਇੱਕ ਸਿਲਸਿਲਾ ਸਾਫ਼ ਪ੍ਰਗਟ ਹੁੰਦਾ ਹੈ ਕਿ ਜਿਵੇਂ-ਜਿਵੇਂ ਸਵਾਲਾਂ ਦੇ ਬੀਜਣ ਦਾ ਘੇਰਾ ਮੋਕਲਾ ਹੁੰਦਾ ਜਾਂਦਾ ਹੈ, ਉਵੇਂ-ਉਵੇਂ ਉਹਨਾਂ ਦਾ ਰੂਪ ਸ਼ੱਕ ਤੋਂ ਅੰਦਾਜ਼ੇ, ਅੰਦਾਜ਼ੇ ਤੋਂ ਤਜਰਬੇ, ਤਜਰਬੇ ਤੋਂ ਅਧਿਐਨ, ਅਧਿਐਨ ਤੋਂ ਟੁੱਚਰ ਵਿੱਚ ਬਦਲ ਜਾਂਦਾ ਹੈ। ਪੰਜਵੇਂ ਘੇਰੇ ਦਾ ਪਹਿਲੇ ਘੇਰੇ ਨਾਲੋਂ ਬਹੁਤ ਫਰਕ ਹੁੰਦਾ ਹੈ। ਪਹਿਲੇ ਘੇਰੇ ਵਿੱਚ ਜੰਗ ਸਾਹਾਂ ਵਾਂਗ ਮਹਿਸੂਸ ਹੋ ਰਹੀ ਹੁੰਦੀ ਹੈ, ਪਰ ਚੌਥੇ ਘੇਰੇ ਵਿੱਚ ਇਹ ਕਾਗਜ਼ਾਂ ਉੱਤੇ ਲਿਖੇ ਅੱਖਰਾਂ ਅਤੇ ਅੰਕਾਂ ਤੱਕ ਸਿਮਟੀ ਹੋਈ ਕੋਈ ਨਿਰਜਿੰਦ ਸ਼ੈਅ ਵਰਗੀ ਹੁੰਦੀ ਹੈ ਅਤੇ ਪੰਜਵੇਂ ਘੇਰੇ ਵਿੱਚ ਇਹ ਮਨੋਰੰਜਨ ਅਤੇ ਨਿਖੇਧ ਦਾ ਮਸਾਲਾ ਬਣ ਜਾਂਦੇ ਨੇ। ਸਵਾਲਾਂ ਦੀ ਘਾੜਤ ਮੂਲ ਰੂਪ ਵਿੱਚ ਸਭ ਹਕੂਮਤਾਂ ਵੱਲੋਂ ਬਗਾਵਤਾਂ ਖਿਲਾਫ ਇੱਕੋ ਜਿਹੇ ਮਨਸ਼ੇ ਨਾਲ ਹੀ ਹੁੰਦੀ ਹੈ, ਪਰ ਵਰਤਣ ਵਾਲੀਆਂ ਧਿਰਾਂ ਦੀ ਸਮਰੱਥਾ ਅਤੇ ਲੋੜ ਨਾਲ ਸਵਾਲਾਂ ਦੀ ਵਰਤੋਂ ਦੇ ਪੱਧਰ ਅਤੇ ਕਿਸਮ ਬਦਲਦੀ ਰਹਿੰਦੀ ਹੈ। ਅਹਿਮ ਬੰਦਿਆਂ ਦੇ ਇੱਕ ਘੇਰੇ ਵਿੱਚੋਂ ਦੂਜੇ ਘੇਰੇ ਵਿੱਚ ਜਾਣ ਨਾਲ ਜਾਂ ਧਿਰ ਹੀ ਬਦਲ ਜਾਣ ਨਾਲ ਸਵਾਲਾਂ ਦੀ ਜੰਗਬਾਜ਼ੀ ਵਿੱਚ ਵੀ ਕਈ ਕੁਝ ਬਦਲ ਜਾਂਦਾ ਹੈ। ਸਵਾਲਾਂ ਦੇ ਨੁਕਤੇ। ਸਮੂਹਕ ਮਨੁੱਖੀ ਅਮਲ ਕਿਵੇਂ ਚੱਲੇ, ਇਹ ਮੁੱਦੇ ਦੇ ਸਵਾਲਾਂ ਦੀ ਜੰਗ ਵਿਚਾਰਧਾਰਕ ਅਤੇ ਨੀਤੀਗਤ ਹੁੰਦੀ ਹੈ। ਕਿਸੇ ਇੱਕੋ ਦਰਸ਼ਨ ਧਾਰਾ ਦੀ ਵੱਖ-ਵੱਖ ਦਾਅਵੇਦਾਰੀ ਵਿਚਾਰਧਾਰਕ ਆਧਾਰ ਉੱਤੇ ਹੀ ਹੁੰਦੀ ਹੈ। ਸਮਾਜਵਾਦ ਅਤੇ ਪੂੰਜੀਵਾਦ ਦੇ ਫਰਕ ਬਾਰੇ ਸਵਾਲ ਵਿਚਾਰਧਾਰਕ ਨੇ, ਜੋ ਇੱਕੋ ਦਰਸ਼ਨ ਆਧਾਰਿਤ ਨੇ। ਕਿਸੇ ਵਿਚਾਰਧਾਰਾ ਨੂੰ ਲਾਗੂ ਕਰਨ ਦੇ ਮੁੱਖ ਫਰਕ ਨੀਤੀਗਤ ਹੁੰਦੇ ਨੇ। ਨੀਤੀਆਂ ਦੇ ਲਾਗੂ ਹੋਣ ਵਿੱਚ ਪੈਂਤੜਿਆਂ ਦੇ ਫਰਕ ਹੁੰਦੇ ਨੇ। ਨਿਖੇਧ ਦਾ ਪੈਂਤੜਾ ਸਵਾਲਾਂ ਦਾ ਆਖਰੀ ਰੂਪ ਹੈ, ਜਿੱਥੇ ਝੂਠ ਅਤੇ ਅਫਵਾਹਾਂ ਹੀ ਬਿਰਤਾਂਤ ਦਾ ਆਧਾਰ ਬਣ ਜਾਂਦੇ ਨੇ। ਅਸਾਮੀਆਂ ਜੰਗਾਂ ਦੇ ਪ੍ਰਸੰਗ ਵਿੱਚ ਸਭ ਭਾਂਤ ਦੇ ਸਵਾਲਾਂ ਦੀ ਵਰਤੋਂ ਦੇ ਕਈ ਪੱਧਰ ਬਣਦੇ ਨੇ। ਹਕੂਮਤ ਜਾਂ ਨਿਰਪੱਖ ਧਿਰ ਵਜੋਂ ਸਵਾਲ ਕਰਨ ਵਾਲੇ ਬੰਦੇ ਦੀ ਹੈਸੀਅਤ ਅਤੇ ਜਗਿਆਸਾ ਮੁਤਾਬਕ ਵੀ ਅੱਡ-ਅੱਡ ਪੱਧਰ ਬਣਦੇ ਨੇ। ਜਿਵੇਂ ਕਿਸੇ ਮੁਲਕ ਦੇ ਪੁਲਿਸ, ਖੂਫੀਆ ਮਹਿਕਮੇ ਅਤੇ ਫੌਜ ਵਾਲੇ ਕਿਸੇ ਇੱਕੋ ਬੰਦੇ ਦੀ ਪੁੱਛਗਿੱਛ ਕਰਦੇ ਨੇ, ਤਾਂ ਉਹਨਾਂ ਦੇ ਸਵਾਲਾਂ ਦੇ ਪੱਧਰ, ਰੂਪ ਅਤੇ ਪੁੱਛਣ ਦੇ ਤਰੀਕੇ ਅੱਡ-ਅੱਡ ਹੁੰਦੇ ਨੇ। ਠੀਕ ਇਸੇ ਤਰ੍ਹਾਂ ਬਗਾਵਤਾਂ ਖਿਲਾਫ ਹਕੂਮਤ ਪੱਖੀ ਹੋ ਕੇ ਜਾਂ ਆਪਣੇ ਹਿਸਾਬ ਨਾਲ ਜੰਗ ਲੜਨ ਵਾਲੇ ਲੋਕ ਆਪਣੀ ਧਿਰ ਅਤੇ ਆਪਣੀ ਹੈਸੀਅਤ ਮੁਤਾਬਕ ਸਵਾਲ ਚੁਣਦੇ ਨੇ। ਜਿਹੜੇ ਸਵਾਲ ਲੋਕਾਂ ਵਿੱਚ ਜੰਗਜੂਆਂ ਖਿਲਾਫ ਫੈਲਾਏ ਜਾਂਦੇ ਨੇ, ਉਹ ਆਮ ਸਰੋਤਿਆਂ ਅਤੇ ਪਾਠਕਾਂ ਦੀ ਲੋੜ ਅਤੇ ਸਮਰੱਥਾ ਮੁਤਾਬਕ ਹੀ ਹੁੰਦੇ ਨੇ। ਇਹ ਸਵਾਲ ਇਸ ਅਨੁਸਾਰ ਹੋ ਸਕਦੇ ਨੇ। ਆਦਰਸ਼ ਉੱਤੇ ਸਵਾਲ।
ਹਰ ਅਸਾਮੀ ਜੰਗ ਦੇ ਪਾਂਧੀਆਂ ਨੂੰ ਇੱਕ ਪਾਸੇ ਝੂਠੇ ਆਦਰਸ਼ ਵਾਲੇ ਅਤੇ ਦੂਜੇ ਪਾਸੇ ਆਦਰਸ਼ ਤੋਂ ਝੂਠੇ ਸਿੱਧ ਕਰਨ ਲਈ ਦੋ ਧਾਰੇ ਸਵਾਲ ਕੀਤੇ ਜਾਂਦੇ ਨੇ। ਇੱਕ ਪਾਸੇ ਜੰਗਜੂਆਂ ਉੱਤੇ ਇਤਿਹਾਸ ਮਿਤਿਹਾਸ ਦੇ ਪਾਤਰਾਂ ਦੇ ਹਵਾਲੇ ਨਾਲ ਆਦਰਸ਼ਹੀਣ ਹੋਣ ਦਾ ਸਵਾਲ ਕੀਤਾ ਜਾਂਦਾ ਹੈ, ਦੂਜੇ ਪਾਸੇ ਲੜਾਈ ਦੇ ਨਿਸ਼ਾਨੇ ਦੀ ਮਾਨਤਾ ਨੂੰ ਆਦਰਸ਼ ਤੋਂ ਉਲਟ ਸਿੱਧ ਕੀਤਾ ਜਾਂਦਾ ਹੈ। ਜਿਵੇਂ ਇਸਲਾਮ ਦੇ ਪ੍ਰਸੰਗ ਵਿੱਚ ਕਿਥੇ ਸਲਾਊਦੀਨ ਤੇ ਕਿਤੇ ਉਸਾਮਾ ਬਿਨ ਲਾਦੇਨ, ਜਾਂ ਪੰਜਾਬ ਵਿੱਚ ਨਕਸਲੀਆਂ ਬਾਰੇ ਕਿ ਕਿੱਥੇ ਭਗਤ ਸਿੰਘ ਤੇ ਕਿੱਥੇ ਫਲਾਣ ਨਕਸਲੀ, ਜਾਂ ਅਜੋਕੇ Sikh Sangharash ਬਾਰੇ ਜਿਵੇਂ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਤੇ ਕਿੱਥੇ ਫਲਾਣੇ ਫਲਾਣੇ ਖਾੜਕੂ। ਇਸ ਤਰ੍ਹਾਂ ਦਾ ਸਵਾਲੀਆ ਮੁਕਾਬਲਾ ਬੰਦਿਆਂ ਨੂੰ ਇਤਿਹਾਸਕ ਪ੍ਰਸੰਗ ਵਿੱਚ ਹੌਲੇ ਸਿੱਧ ਕਰਨ ਲਈ ਹੀ ਕੀਤਾ ਜਾਂਦਾ ਹੈ। ਇਹਨਾਂ ਸਵਾਲਾਂ ਦੇ ਬਰਾਬਰ ਬਦਲਵੇਂ ਆਦਰਸ਼ ਪਾਤਰ ਸਿਰਜੇ, ਉਭਾਰੇ ਜਾਂ ਕਈ ਵਾਰ ਥੋਪੇ ਵੀ ਜਾਂਦੇ ਨੇ, ਜਿਸ ਨਾਲ ਲੋਕ ਵਿਵਾਦ ਵਿੱਚ ਫਸ ਜਾਂਦੇ ਨੇ। ਕਿਸੇ ਵੀ ਦੁਸ਼ਮਣ ਧਿਰ ਨੂੰ ਲੀਹੋਂ ਲਾਹੁਣ ਲਈ ਅਜਿਹੇ ਦਾਅ ਹਕੂਮਤਾਂ ਵੱਲੋਂ ਆਮ ਹੀ ਖੇਡੇ ਜਾਂਦੇ ਨੇ। ਹਰ ਅਸਾਮੀ ਜੰਗ ਵਾਲੇ ਇੱਕ ਪਾਸੇ ਹਕੂਮਤ ਨਾਲ ਲੜਦੇ ਨੇ ਤਾਂ ਕਿਸੇ ਹੱਦ ਤੱਕ ਆਪਣੇ ਸਮਾਜ ਨਾਲ ਵੀ ਲੜਦੇ ਨੇ। ਇਸ ਕਰਕੇ ਅਕਸਰ ਇਹ ਵਾਪਰਦਾ ਕਿ ਜੰਗਜੂ ਜਾਂ ਤਾਂ ਪਰੰਪਰਾ ਦੇ ਕਿਸੇ ਨੇਮ ਨੂੰ ਵੇਲਾ ਵਿਆਹਾ ਚੁੱਕੇ ਮੰਨ ਕੇ ਤਿਆਗ ਦਿੰਦੇ ਨੇ ਜਾਂ ਪਰੰਪਰਾ ਨੂੰ ਮੁੜ ਲਾਗੂ ਕਰਨ ਦੇ ਚੱਕਰ ਵਿੱਚ ਅਜਿਹਾ ਅਮਲ ਚਲਾਉਣ ਦੀ ਕੋਸ਼ਿਸ਼ ਕਰਦੇ ਨੇ ਜੋ ਲੋਕਾਂ ਨੂੰ ਵਾਜਬ ਨਹੀਂ ਲੱਗਦਾ ਹੁੰਦਾ। ਇਸ ਤਰ੍ਹਾਂ ਹਰ ਜੰਗਜੂ ਧਿਰ ਪਰੰਪਰਾ ਖੰਡਨ ਜਾਂ ਭਰਮ ਮੰਡਣ ਦੇ ਸਵਾਲ ਹੇਠ ਆ ਹੀ ਜਾਂਦੀ ਹੈ। ਜੰਗਜੂ ਦੇ ਪਰੰਪਰਾ ਬਾਰੇ ਕਿਸੇ ਵੀ ਪੈਂਤੜੇ ਨੂੰ ਆਦਰਸ਼ ਦੇ ਨੁਕਸ ਵਜੋਂ ਉਭਾਰਿਆ ਜਾਂਦਾ ਹੈ ਤਾਂ ਕਿ ਉਹ ਲੋਕਾਂ ਵਿੱਚ ਇਹ ਸਰਬ ਪ੍ਰਵਾਨਿਤ ਨਾ ਹੋਣ ਤੇ ਇਹ ਚਰਚਾ ਭਖਾ ਕੇ ਲੋਕਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਵੇ। ਜੰਗ ਦੇ ਦੌਰ ਵਿੱਚ ਆਦਰਸ਼ ਵਰਗੇ ਅਹਿਮ ਮਸਲੇ ਉੱਤੇ ਅਸਹਿਮਤੀ। ਹਰ ਸਮਾਜ ਅੰਦਰ ਆਦਰਸ਼ ਦਾ ਮਸਲਾ ਕੁਝ ਲੋਕਾਂ ਲਈ ਵਿਚਾਰਧਾਰਕ ਹੁੰਦਾ ਹੈ ਅਤੇ ਕੁਝ ਲੋਕਾਂ ਲਈ ਭਾਵੁਕ ਮਸਲਾ ਹੁੰਦਾ ਹੈ। ਜਦੋਂ ਸਵਾਲਾਂ ਦੀ ਜੰਗ ਹੁੰਦੀ ਹੈ ਤਾਂ ਭਾਵੁਕ ਲੋਕ ਹਕੂਮਤੀ ਚਾਲ ਦਾ ਸ਼ਿਕਾਰ ਛੇਤੀ ਅਤੇ ਜ਼ਿਆਦਾ ਹੁੰਦੇ ਨੇ। ਕਿਸੇ ਵੀ ਅਸਾਮੀ ਜੰਗ ਦੌਰਾਨ ਅਜਿਹੇ ਵਾਕਿਆਤ ਹੁੰਦੇ ਨੇ ਜੋ ਆਦਰਸ਼ ਦੇ ਹਿਸਾਬ ਨਾਲ ਢੁਕਵੇਂ ਨਹੀਂ ਹੁੰਦੇ। ਇਹਨਾਂ ਵਾਕਿਆਂ ਬਾਰੇ ਸਵਾਲ ਆਦਰਸ਼ ਬਾਰੇ ਵਿਵਾਦ ਬਣਾ ਕੇ ਸੌਖਿਆਂ ਹੀ ਲੋਕਾਂ ਨੂੰ ਵੰਡਣ ਦਾ ਕਾਰਨ ਬਣ ਜਾਂਦੇ ਨੇ। ਨੈਤਿਕਤਾ ਦਾ ਸਵਾਲ। ਬਗਾਵਤਾਂ ਉੱਤੇ ਸਵਾਲਾਂ ਦਾ ਹਮਲਾ ਕਾਨੂੰਨ ਦੇ ਨਾਲ-ਨਾਲ ਅਨੈਤਿਕ ਹੋਣ ਦਾ ਵੀ ਹੁੰਦਾ ਹੈ। ਆਮ ਤੌਰ ਉੱਤੇ ਲੋਕਾਂ ਦੇ ਕਤਲਾਂ ਦੇ ਮਾਮਲੇ ਵਿੱਚ ਇਹ ਦੋਸ਼ ਸਭ ਤੋਂ ਸੌਖਾ ਹੁੰਦਾ ਹੈ। ਜੇ ਬਗਾਵਤੀ ਧਿਰ ਕਿਸੇ ਧਰਮ ਨਾਲ ਸੰਬੰਧਿਤ ਹੋਵੇ ਤਾਂ ਸਵਾਲਾਂ ਵਿੱਚ ਇੱਕ ਹੋਰ ਨੁਕਤਾ ਸ਼ਾਮਲ ਹੋ ਜਾਂਦਾ ਹੈ ਕਿ ਜੋ ਉਹਨਾਂ ਲਈ ਪਵਿੱਤਰ ਹੈ, ਬਾਗੀ ਉਹਦੀ ਹੀ ਬੇਅਦਬੀ ਕਰਦੇ ਨੇ। ਉਹਨਾਂ ਉੱਤੇ ਆਪਣੇ ਧਾਰਮਿਕ ਅਮਲ ਵਿੱਚ ਪੱਕੇ ਨਾ ਹੋਣ ਬਾਰੇ ਸਵਾਲ ਹੁੰਦੇ ਨੇ। ਧਾਰਮਿਕ ਨੁਕਤੇ ਕਾਰਨ ਉਹਨਾਂ ਦੀ ਦੂਜੇ ਧਰਮਾਂ ਦੇ ਲੋਕਾਂ ਜਾਂ ਅਮਲਾਂ ਦੀ ਬੇਅਦਬੀ ਦਾ ਸਵਾਲ ਵੀ ਪ੍ਰਮੁੱਖਤਾ ਨਾਲ ਉੱਠਦਾ ਹੈ। ਮਿਸਾਲ ਵਜੋਂ ਅੱਜ ਤੱਕ ਜਿੱਥੇ ਵੀ ਰਾਜਸੀ ਜਾਂ ਗਿਆਨ ਚਰਚਾ ਵਿੱਚ ਅਜੋਕੇ Sikh Sangharash ਦਾ ਜ਼ਿਕਰ ਆਉਂਦਾ, ਉੱਥੇ ਹਿੰਦੂਆਂ ਦੇ ਕਤਲਾਂ ਦਾ ਸਵਾਲ ਮੁੱਖ ਹੁੰਦਾ ਹੈ।
ਹਰ ਸਮਾਜ ਵਿੱਚ ਕਿਰਦਾਰ ਦੇ ਮਾਣ ਦਾ ਰੁਤਬਾ ਪ੍ਰਮਾਣਿਤ ਹੁੰਦਾ ਹੈ। ਬਾਗੀਆਂ ਨੂੰ ਕਿਰਦਾਰ ਤੋਂ ਡਿੱਗੇ ਸਿੱਧ ਕਰਨ ਵਾਲੇ ਸਵਾਲ ਸਭ ਤੋਂ ਜ਼ਿਆਦਾ ਚੱਲਦੇ ਨੇ। ਅਸਾਮੀ ਜੰਗ ਵਿੱਚ ਵਿਚਾਰਧਾਰਕ ਸੂਝ ਅਤੇ ਜੰਗੀ ਮੁਹਾਰਤ ਸਮੇਤ ਸਭ ਕੁਝ ਕਿਰਦਾਰ ਦੇ ਨੁਕਤੇ ਦੁਆਲੇ ਸਿਮਟ ਜਾਂਦਾ ਹੈ। ਹਕੂਮਤੀ ਤਾਣਾ-ਬਾਣਾ ਅਤੇ ਚੌਥੀ ਧਿਰ ਵਾਲੇ ਲੋਕ ਵਿਅਕਤੀਗਤ ਘਟਨਾਵਾਂ ਦੇ ਸੱਚੇ ਝੂਠੇ ਹਵਾਲਿਆਂ ਦੀਆਂ ਝੜੀਆਂ ਲਾ ਦਿੰਦੇ ਨੇ। ਆਮ ਬੰਦੇ ਉੱਤੇ ਸਵਾਲਾਂ ਦਾ ਇਹ ਰੂਪ ਸਭ ਤੋਂ ਵੱਧ ਅਸਰ ਕਰਨ ਵਾਲਾ ਹੁੰਦਾ ਹੈ, ਕਿਉਂਕਿ ਜੇ ਸੂਰਮੇ ਦਾ ਆਚਰਣ ਨਹੀਂ ਹੈ ਤਾਂ ਉਹ ਗੁੰਡਾ ਬਦਮਾਸ਼ ਹੀ ਹੁੰਦਾ ਹੈ। ਕਿਉਂਕਿ ਜੇ ਸੂਰਮੇ ਦਾ ਆਚਰਣ ਨਹੀਂ ਹੈ ਤਾਂ ਉਹ ਗੁੰਡਾ ਬਦਮਾਸ਼ ਹੀ ਹੁੰਦਾ ਹੈ। ਦੁਨੀਆ ਭਰ ਦੇ ਸਮਾਜਾਂ ਵਿੱਚ ਸਭ ਤੋਂ ਵੱਡੇ ਗੁਨਾਹ ਜਾਨ ਅਤੇ ਇੱਜ਼ਤ ਨਾਲ ਹੀ ਜੁੜੇ ਹੁੰਦੇ ਨੇ। ਇਹੋ ਨੁਕਤੇ ਹਕੂਮਤਾਂ ਦੀ ਸ਼ਬਦ ਜੰਗ ਦੇ ਮਨਸ਼ੇ ਨੂੰ ਸਮਝਣ ਲਈ ਜ਼ਰੂਰੀ ਨੇ ਕਿ ਬਗਾਵਤਾਂ ਨੂੰ ਦਬਾਉਣ ਤੋਂ ਪਹਿਲਾਂ ਬਾਗੀਆਂ ਦੇ ਨਾਂ ਹੇਠ ਔਰਤਾਂ ਦੀ ਬੇਪਤੀ ਅਤੇ ਨਿਰਦੋਸ਼ਾਂ ਦੇ ਕਤਲ ਕਿਉਂ ਕੀਤੇ ਜਾਂਦੇ ਨੇ। ਇਹ ਗੱਲ ਦੁਨੀਆ ਵਿੱਚ ਚਿਰਾਂ ਤੋਂ ਤੈਅ ਹੈ ਕਿ ਬਾਗੀਆਂ ਅਤੇ ਆਮ ਲੋਕਾਂ ਵਿੱਚ ਸਭ ਤੋਂ ਮਜ਼ਬੂਤ ਰਿਸ਼ਤਾ ਆਚਰਣ ਦੀ ਪਕਿਆਈ ਦਾ ਹੁੰਦਾ ਹੈ। ਇਹ ਗੱਲਾਂ ਦੁਨੀਆ ਦੀਆਂ ਵੱਖ-ਵੱਖ ਆਜ਼ਾਦੀ ਅਤੇ ਕ੍ਰਾਂਤੀ ਦੀਆਂ ਲਹਿਰਾਂ ਦੇ ਅਹਿਸਾਸਾਂ ਵਿੱਚੋਂ ਸਾਹਮਣੇ ਆ ਗਈਆਂ ਨੇ ਕਿ ਹਕੂਮਤਾਂ ਵੱਲੋਂ ਮਿੱਥ ਕੇ ਇੱਕ ਪਾਸੇ ਨਿਰਦੋਸ਼ਾਂ ਦੇ ਕਤਲ ਅਤੇ ਔਰਤਾਂ ਦੀ ਬੇਪਤੀ ਨਾਲ ਦੋਵਾਂ ਧਿਰਾਂ ਭਾਵ ਬਾਗੀ ਅਤੇ ਮਦਾਦੀ ਦਾ ਮਾਣ ਤੋੜਿਆ ਜਾਂਦਾ ਹੈ, ਦੂਜੇ ਪਾਸੇ ਹਕੂਮਤਾਂ ਦੇ ਬੇਵਰਦੀ ਕਾਤਲ ਆਮ ਲੋਕਾਂ ਦੀ ਜਾਨ ਇੱਜ਼ਤ ਨਾਲ ਖੇਡਦੇ ਨੇ ਅਤੇ ਬਾਗੀ ਨੂੰ ਇਹਨਾਂ ਦੋਸ਼ਾਂ ਦੀ ਮਾਰ ਹੇਠ ਲਿਆਂਦਾ ਜਾਂਦਾ ਹੈ। ਤੀਜੇ ਪਾਸੇ ਤੱਥ ਖੋਜ ਅੰਕੜਿਆਂ ਦੀ ਸੱਚਾਈ ਦੇ ਰੂਪ ਵਿੱਚ ਇਹ ਦੂਹਰਾ ਵਾਰ ਜੰਗਜੂਆਂ ਦੇ ਸੀਨੇ ਵਿੱਚ ਵੱਜਦਾ ਹੈ ਕਿ ਉਹ ਨੈਤਿਕ ਜੰਗ ਦਾ ਦਾਅਵਾ ਕਿਵੇਂ ਕਰ ਸਕਦੇ ਨੇ ਜਦ ਉਹ ਆਪ ਹੀ ਅਨੈਤਿਕ ਨੇ। ਕਿਸੇ ਜੰਗਜੂ ਲਈ ਮੌਤ ਤੋਂ ਵੱਡੀ ਸਜ਼ਾ ਅਨੈਤਿਕ ਹੋਣ ਵਿੱਚ ਹੀ ਹੁੰਦੀ ਹੈ ਤੇ ਸਵਾਲਾਂ ਦੀ ਜੰਗ ਇਸੇ ਲਈ ਵਿੱਢੀ ਜਾਂਦੀ ਹੈ ਕਿ ਜਾਨ ਦੀ ਬਾਜੀ ਲਾਉਣ ਵਾਲੇ ਅਤੇ ਬਚੇ ਹੋਏ ਦੋਵੇਂ ਰੂਪਾਂ ਵਿੱਚ ਅਨੈਤਿਕ ਸਿੱਧ ਕੀਤੇ ਜਾਣ। ਸਾਧਨਾਂ ਉੱਤੇ ਸਵਾਲ। ਕਿਸੇ ਵੀ ਜੰਗਜੂ ਧਿਰ ਲਈ ਮੁੱਖ ਸਾਧਨ ਹਥਿਆਰ, ਪੈਸਾ ਅਤੇ ਠਾਹਰ ਜਾਣੇ ਜਾਂਦੇ ਨੇ। ਇਹਨਾਂ ਦੀ ਪ੍ਰਾਪਤੀ ਅਤੇ ਵਰਤੋਂ ਬਾਰੇ ਹਕੂਮਤਾਂ ਦੇ ਨਾਲ-ਨਾਲ ਸਮਾਜ ਅੰਦਰੋਂ ਵੀ ਸਵਾਲ ਉੱਠਦੇ ਰਹਿੰਦੇ ਨੇ। ਇੱਥੇ ਸਭ ਤੋਂ ਪਹਿਲਾਂ ਹਥਿਆਰਾਂ ਬਾਰੇ ਸਵਾਲਾਂ ਦੀ ਗੱਲ ਕਰਦੇ ਹਾਂ। ਹਕੂਮਤਾਂ ਖਿਲਾਫ ਹਥਿਆਰ ਚੁੱਕ ਕੇ ਲੜਨ ਵਾਲੇ ਲੋਕ ਸਵਾਲਾਂ ਦੀ ਜੰਗ ਵਿੱਚ ਕਿਵੇਂ ਆਉਂਦੇ ਨੇ? ਇਹ ਗੱਲ ਦਾ ਮੁੱਲ ਇੰਨਾ ਹੈ ਕਿ ਕਿ ਹਥਿਆਰਾਂ ਦੀਆਂ ਜਿੱਤਾਂ ਨੂੰ ਹਾਰਾਂ ਵਿੱਚ ਅਤੇ ਹਾਰਾਂ ਨੂੰ ਜਿੱਤਾਂ ਵਿੱਚ ਬਦਲਿਆ ਜਾ ਸਕਦਾ ਹੈ। ਸਵਾਲਾਂ ਦੀ ਜੰਗਬਾਜ਼ੀ ਵਿੱਚ ਸਭ ਤੋਂ ਵੱਡੇ ਅਤੇ ਵਧੇਰੇ ਸਵਾਲ ਹਥਿਆਰ ਉਠਾਉਣ ਦੀ ਮਾਨਤਾ, ਯੋਗਤਾ ਅਤੇ ਵਰਤੋਂ ਬਾਰੇ ਹੁੰਦੇ ਨੇ। ਹਥਿਆਰਾਂ ਨੂੰ ਲੈ ਕੇ ਉੱਠਣ ਵਾਲੇ ਸਵਾਲ ਵੀ ਤਿੰਨ ਭਾਂਤ ਦੇ ਹੋ ਸਕਦੇ ਨੇ। ਮਾਨਤਾ। ਹਥਿਆਰ ਤਾਕਤ ਦਾ ਸਭ ਤੋਂ ਠੋਸ ਰੂਪ ਮੰਨਿਆ ਜਾਂਦਾ ਹੈ। ਸ਼ਾਂਤੀ ਦਾ ਕੁੱਲ ਮਤਲਬ ਇਹੋ ਹੁੰਦਾ ਕਿ ਇਹਨਾਂ ਦੀ ਵਰਤੋਂ ਉੱਤੇ ਹੱਕ ਇੱਕ ਧਿਰ ਦਾ ਹੈ। ਜਦੋਂ ਕੋਈ ਹੋਰ ਧਿਰ ਹਥਿਆਰ ਉਠਾ ਲਵੇ ਤਾਂ ਹੱਕ ਝਗੜੇ ਵਿੱਚ ਬਦਲ ਜਾਂਦਾ ਹੈ ਤੇ ਜੰਗ ਸ਼ੁਰੂ ਹੋ ਜਾਂਦੀ ਹੈ।
ਕੋਈ ਵੀ ਹਕੂਮਤ ਆਪਣੀਆਂ ਹੱਦਾਂ ਅੰਦਰ ਹੋਣ ਵਾਲੀ ਜੰਗ ਨੂੰ ਕਦੇ ਵੀ ਜੰਗ ਨਹੀਂ ਕਹਿੰਦੀ, ਕਿਉਂਕਿ ਇਹ ਆਪਣੀ ਮਾਨਤਾ ਭੰਗ ਕਰਨ ਵਾਲਾ ਕੰਮ ਹੋ ਜਾਂਦਾ ਹੈ। ਹਕੂਮਤਾਂ ਸਦਾ ਜੰਗਜੂਆਂ ਦੀ ਮਾਨਤਾ ਉੱਤੇ ਸਵਾਲ ਕਰਦੀਆਂ ਨੇ ਕਿ ਜੰਗਜੂਆਂ ਨੂੰ ਹਥਿਆਰ ਚੁੱਕਣ ਦਾ ਹੱਕ ਕਿਹਨੇ ਦਿੱਤਾ, ਉਹ ਹਥਿਆਰ ਚੁੱਕਣ ਦੇ ਯੋਗ ਕਿਵੇਂ ਨੇ? ਜੇ ਕਿਸੇ ਜੰਗਜੂ ਧਿਰ ਦੀ ਹਥਿਆਰ ਚੁੱਕਣ ਦੀ ਮਾਨਤਾ ਉਹਦੇ ਲੋਕਾਂ ਵਿੱਚ ਹੀ ਸਵਾਲ ਹੇਠ ਆ ਜਾਵੇ, ਤਾਂ ਹਕੂਮਤ ਦੀ ਜਿੱਤ ਯਕੀਨੀ ਹੋ ਜਾਂਦੀ ਹੈ, ਭਾਵੇਂ ਹਕੂਮਤ ਦੀ ਹਾਲਤ ਕਿੰਨੀ ਵੀ ਪਤਲੀ ਹੋਵੇ ਅਤੇ ਲੜਾਕੂ ਕਿੰਨੇ ਵੀ ਤਾਕਤਵਰ ਕਿਉਂ ਨਾ ਹੋਣ। ਅਸਲ ਵਿੱਚ ਜੇ ਕਿਸੇ ਸਮਾਜ ਵਿੱਚ ਹਕੂਮਤ ਖਿਲਾਫ ਹਥਿਆਰ ਉਠਾਉਣ ਦੀ ਭਾਵਨਾ ਘਰ ਨਾ ਕਰ ਗਈ ਹੋਵੇ, ਤਾਂ ਪੰਜਾਬ ਵਿੱਚ ਨਕਸਲੀ ਲਹਿਰ ਵਾਂਗ ਜੰਗਜੂ ਛੇਤੀ ਛਿੱਥੇ ਪੈ ਜਾਂਦੇ ਨੇ। ਯੋਗਤਾ ਅਤੇ ਵਰਤੋਂ। ਜੇ ਕੋਈ ਹਕੂਮਤ ਬਾਗੀਆਂ ਦੀ ਹਥਿਆਰ ਉਠਾਉਣ ਦੀ ਮਾਨਤਾ ਨੂੰ ਭੰਨ ਨਹੀਂ ਸਕਦੀ, ਤਾਂ ਅਗਲਾ ਅਹਿਮ ਅਤੇ ਜ਼ਰੂਰੀ ਸਵਾਲ ਹਥਿਆਰਾਂ ਦੀ ਦੁਰਵਰਤੋਂ ਦਾ ਹੁੰਦਾ ਹੈ। ਲੋਕਾਂ ਦੇ ਨਾਂ ਹੇਠ ਲੜੀ ਜਾਣ ਵਾਲੀ ਜੰਗ ਨੈਤਿਕਤਾ ਦੀ ਨਾਜ਼ੁਕ ਤੰਦ ਉੱਤੇ ਖੜ੍ਹੀ ਹੁੰਦੀ ਹੈ। ਦੁਰਵਰਤੋਂ ਦੇ ਅੰਦਾਜ਼ੇ ਨਾਲ ਹੀ ਹਥਿਆਰ ਮਨੁੱਖ ਨੂੰ ਸਭ ਤੋਂ ਬੁਰੀ ਸ਼ੈਅ ਜਾਪਣ ਲੱਗ ਜਾਂਦਾ ਹੈ। ਜਿਵੇਂ ਸਿੱਖਾਂ ਦੇ ਇੱਕ ਹਿੱਸੇ ਨੂੰ ਲੱਗਦਾ ਹੈ ਕਿ ਤਖਤ ਸਾਹਿਬ ਤੇ ਹਥਿਆਰ ਲੈ ਕੇ ਕਿਉਂ ਗਏ, ਕਿਤੇ ਹੋਰ ਜਾ ਕੇ ਕਿਉਂ ਨਹੀਂ ਲੜੇ। ਜੰਗ ਵਿੱਚ ਲਹੂ, ਮੌਤ, ਮਾਣ ਅਤੇ ਸੱਤਾ ਦੇ ਰੂਪ ਹਥਿਆਰਾਂ ਵਿੱਚ ਰਚੇ ਹੁੰਦੇ ਨੇ। ਕਿਸੇ ਇੱਕ ਵੀ ਪੱਖ ਤੋਂ ਤਵਾਜ਼ਨ ਵਿਗੜ ਜਾਣ ਨਾਲ ਸਾਰੀ ਬਾਜੀ ਨੈਤਿਕਤਾ ਦੀ ਤੰਦ ਤੋਂ ਉਲਟ ਜਾਂਦੀ ਹੈ। ਹਕੂਮਤਾਂ ਦਾ ਇਸ ਗੱਲ ਲਈ ਬਹੁਤ ਜ਼ੋਰ ਵੀ ਲੱਗਦਾ ਹੈ ਕਿ ਲੜਾਕੂਆਂ ਦੀ ਕਰਤੂਤਾਂ, ਕੱਚਪੁਣੇ ਅਤੇ ਹਥਿਆਰ ਵਰਤਣ ਦੀ ਅਯੋਗਤਾ ਨੂੰ ਲੋਕਾਂ ਸਾਹਮਣੇ ਸਿੱਧ ਕੀਤਾ ਜਾਵੇ। ਰੋਜ਼ਾਨਾ ਅਖਬਾਰਾਂ ਇਸੇ ਕੰਮ ਲਈ ਵਰਤੀਆਂ ਜਾਂਦੀਆਂ ਨੇ। ਹਥਿਆਰਾਂ ਦੀ ਤਰ੍ਹਾਂ ਪੈਸੇ ਦੀ ਪ੍ਰਾਪਤੀ ਦੇ ਸਾਧਨਾਂ ਅਤੇ ਵਰਤੋਂ ਬਾਰੇ ਵੀ ਜੰਗਜੂਆਂ ਉੱਤੇ ਸਦਾ ਸਵਾਲ ਹੁੰਦੇ ਨੇ ਕਿ ਉਹ ਨਜਾਇਜ਼ ਤਰੀਕੇ ਨਾਲ ਪੈਸੇ ਇਕੱਠੇ ਕਰਦੇ ਨੇ ਅਤੇ ਵਰਤੋਂ ਵੀ ਨਜਾਇਜ਼ ਤਰੀਕੇ ਨਾਲ ਅਤੇ ਨਜਾਇਜ਼ ਕੰਮਾਂ ਲਈ ਕਰਦੇ ਨੇ। ਅਜੋਕੇ ਸਮੇਂ ਵਿੱਚ ਮਾਲੀ ਅੱਤਵਾਦ ਦਾ ਨਾਂ ਚਰਚਿਤ ਹੈ। ਦੁਨੀਆ ਦੀਆਂ ਅਨੇਕਾਂ ਹਕੂਮਤਾਂ ਦੀ ਧਾਰਨਾ ਹੈ ਕਿ ਪੈਸੇ ਨਾਲ ਹੀ ਹਕੂਮਤਾਂ ਖਿਲਾਫ ਜੰਗ ਲੜੀ ਜਾਂਦੀ ਹੈ, ਭਾਵ ਸੂਚਨਾ ਅਤੇ ਅਸਲਾ ਵੀ ਪੈਸੇ ਨਾਲ ਹੀ ਖਰੀਦਿਆ ਜਾਂਦਾ ਹੈ। ਅਠਾਰਾਂ ਦੇ ਮਾਮਲੇ ਵਿੱਚ ਮੁੱਖ ਸਵਾਲ ਅਨੈਤਿਕ ਅਮਲਾਂ ਅਤੇ ਨਜਾਇਜ਼ ਕਤਲਾਂ ਨਾਲ ਜੁੜੇ ਹੁੰਦੇ ਨੇ। ਸਾਧਨਾਂ ਨਾਲ ਜੁੜੇ ਸਵਾਲ ਬਹੁਤੀ ਵਾਰ ਤੱਥ ਖੋਜ ਤਰੀਕੇ ਨਾਲ ਪੇਸ਼ ਹੁੰਦੇ ਨੇ। ਅਮਲਾਂ ਉੱਤੇ ਸਵਾਲ। ਹਰ ਮਨੁੱਖੀ ਅਮਲ ਸਵਾਲਾਂ ਦੀ ਮਾਰ ਹੇਠ ਲਿਆਂਦਾ ਜਾ ਸਕਦਾ ਹੈ, ਪਰ ਜਦੋਂ ਕੋਈ ਹਕੂਮਤ ਆਪਣੇ ਕਬਜ਼ੇ ਅਧੀਨ ਕਿਸੇ ਧਿਰ ਖਿਲਾਫ ਸ਼ਬਦ ਜੰਗ ਲੜ ਰਹੀ ਹੋਵੇ, ਤਾਂ ਇਹ ਵਰਤਾਰਾ ਬਹੁਤ ਜ਼ੋਰਦਾਰ ਹੋ ਜਾਂਦਾ ਹੈ। ਜੇ ਅਜਿਹੇ ਸਵਾਲਾਂ ਦੀ ਮਾਰ ਸੱਤਾਹੀਣਾਂ ਵਿੱਚੋਂ ਵੀ ਸਿਰਫ ਜੰਗਜੂ ਹਿੱਸੇ ਖਿਲਾਫ ਹੋਵੇ, ਤਾਂ ਇਹ ਸਵਾਲ ਸਮਾਜ ਦੀ ਸੋਚ ਵਿਚਾਰ ਦਾ ਮੁੱਖ ਬਿਰਤਾਂਤ ਵੀ ਬਣ ਸਕਦੇ ਨੇ। ਵੱਖਰੀ ਦਿੱਖ ਵਾਲੇ ਜਾਂ ਕੰਮ ਵਾਲੇ ਬੰਦੇ ਸੌਖੇ ਹੀ ਸਵਾਲਾਂ ਦੀ ਮਾਰ ਹੇਠ ਆ ਸਕਦੇ ਨੇ। ਜਿਹੜੇ ਲੋਕ ਵੱਖਰੀ ਦਿੱਖ ਅਤੇ ਅਮਲ ਲਈ ਜਾਣੇ ਜਾਂਦੇ ਹੋਣ ਤੇ ਉਹ ਕਿਸੇ ਹਕੂਮਤ ਖਿਲਾਫ ਹਥਿਆਰਬੰਦ ਰੂਪ ਵਿੱਚ ਲੜਨ, ਤਾਂ ਉਹਨਾਂ ਦੇ ਅਮਲ ਉੱਤੇ ਸਵਾਲ ਹੋਣੇ ਹੀ ਹੁੰਦੇ ਨੇ।
ਅਸਾਵੀਂ ਜੰਗ ਆਮ ਲੋਕਾਂ ਲਈ ਸਦਾ ਹੀ ਵੱਖਰਾ ਅਤੇ ਖਤਰਨਾਕ ਵਰਤਾਰਾ ਹੁੰਦੀ ਹੈ। ਇਸ ਤਰ੍ਹਾਂ ਜੰਗਜੂਆਂ ਦਾ ਵੱਖਰਾਪਣ ਤੀਹਰਾ ਹੋ ਜਾਂਦਾ ਹੈ। ਜਦੋਂ ਕਿਸੇ ਜੰਗਜੂ ਧਿਰ ਦੇ ਅਮਲਾਂ ਉੱਤੇ ਸਵਾਲ ਹੁੰਦੇ ਨੇ ਤਾਂ ਆਮ ਲੋਕਾਂ ਨੂੰ ਉਹ ਬੜੇ ਸਾਦੇ ਅਤੇ ਜਚਵੇਂ ਜਾਪਦੇ ਨੇ। ਘਟਨਾ, ਥਾਂ ਅਤੇ ਬੰਦੇ ਉੱਪਰ ਕੀਤੇ ਟੁੱਟਵੇਂ ਸਵਾਲਾਂ ਨਾਲ ਸਾਰੀ ਧਿਰ ਹੀ ਬੜੇ ਸੌਖੇ ਰੂਪ ਵਿੱਚ ਸਵਾਲਾਂ ਦੀ ਮਾਰ ਵਿੱਚ ਆ ਜਾਂਦੀ ਹੈ, ਜਿਵੇਂ ਆਹ ਕਿਉਂ ਕੀਤਾ ਤੇ ਇੱਦਾਂ ਕਿਉਂ ਕੀਤਾ, ਫਲਾਣੇ ਵੇਲੇ ਕਿਉਂ ਨਹੀਂ ਕੀਤਾ ਪਰ ਫਲਾਣੇ ਵੇਲੇ ਕਿਉਂ ਕੀਤਾ, ਉੱਥੇ ਇਹ ਕਿਉਂ ਕੀਤਾ, ਉੱਥੇ ਇਹ ਕਿਉਂ ਨਹੀਂ ਕੀਤਾ, ਉਹਨੇ ਆਹ ਕੀਤਾ ਤੇ ਉਹਨੇ ਆਹ ਕਿਉਂ ਨਹੀਂ ਕੀਤਾ। ਘਟਨਾਵਾਂ, ਬੰਦਿਆਂ, ਮੌਕਿਆਂ ਅਤੇ ਥਾਵਾਂ ਨੂੰ ਸਮੇਂ ਅਤੇ ਵਿਚਾਰ ਨਾਲੋਂ ਨਿਖੇੜ ਕੇ ਕੀਤੇ ਗਏ ਸਵਾਲਾਂ ਦਾ ਕੋਈ ਵੀ ਉੱਤਰ ਪੁੱਛਣ ਵਾਲੇ ਨੂੰ ਸੰਤੁਸ਼ਟ ਨਹੀਂ ਕਰ ਸਕਦਾ ਹੁੰਦਾ, ਖਾਸ ਕਰਕੇ ਜਦੋਂ ਸਵਾਲ ਦੂਜੀ ਧਿਰ ਬਣ ਕੇ ਜਾਂ ਉੱਤਰ ਦੇਣ ਵਾਲੇ ਨੂੰ ਦੋਸ਼ੀ ਮੰਨ ਕੇ ਪੁੱਛਿਆ ਜਾਵੇ। ਸਵਾਲਾਂ ਦੇ ਅਰਥ ਵਿਦਵਤਾ ਦੀ ਕਿਸੇ ਖਾਸ ਪੜਚੋਲ ਵਿਧੀ ਨਾਲ ਵੀ ਬਦਲ ਜਾਂਦੇ ਨੇ। ਖੋਜਾਂ ਕਰਨ ਵਾਲੇ ਵਿਦਵਾਨ ਜਦੋਂ ਕਿਸੇ ਵਰਤਾਰੇ ਬਾਰੇ ਆਮ ਲੋਕਾਂ ਨੂੰ ਵੱਡੇ ਸਵਾਲ ਪੁੱਛਦੇ ਨੇ ਤਾਂ ਲੋਕਾਂ ਵੱਲੋਂ ਦਿੱਤੇ ਗਏ ਉੱਤਰਾਂ ਦੇ ਅਰਥ ਉੱਕਾ ਹੀ ਬਦਲ ਜਾਂਦੇ ਨੇ। ਇਹ ਗੱਲ ਧਿਆਨ ਮੰਗਦੀ ਹੈ ਕਿ ਜਦੋਂ ਕੋਈ ਬੰਦਾ ਕਿਸੇ ਘਟਨਾ ਜਾਂ ਵਰਤਾਰੇ ਬਾਰੇ ਇਹੋ ਜਿਹੇ ਸਵਾਲ ਕਰੇ ਕਿ ਇਹ ਕਿਉਂ ਕੀਤਾ ਅਤੇ ਇਹ ਕਰਕੇ ਕੀ ਮਿਲਿਆ, ਤਾਂ ਇਹ ਸਵਾਲ ਜਾਣਨ ਦਾ ਸੁਭਾਵਿਕ ਵਤੀਰਾ ਨਹੀਂ ਹੁੰਦੇ। ਇਹੋ ਜਿਹਾ ਸਵਾਲ ਚਾਹੇ ਕਿਸੇ ਕੰਮ ਦਾ ਹਿੱਸਾ ਹੋਣ ਵਾਲੇ ਲੋਕਾਂ ਦੇ ਆਪਣੇ ਮਨ ਵਿੱਚ ਵੀ ਆਵੇ ਅਤੇ ਚਾਹੇ ਦੂਜੇ ਲੋਕਾਂ ਵੱਲੋਂ ਪੁੱਛਿਆ ਜਾਵੇ, ਪਰ ਇਹ ਸੁਭਾਵਿਕ ਸਵਾਲ ਨਹੀਂ ਹੁੰਦਾ। ਇਹ ਸਵਾਲ ਕਿਸੇ ਗੱਲ, ਕੰਮ, ਵਰਤਾਰੇ ਜਾਂ ਪੂਰੀ ਜ਼ਿੰਦਗੀ ਨੂੰ ਜਾਣ ਲੈਣ ਵਾਲੇ ਅੰਦਾਜ਼ ਵਿੱਚ ਪੇਸ਼ ਹੁੰਦੇ ਨੇ। ਇੱਦਾਂ ਦੇ ਸਵਾਲ ਕਈ ਵਾਰ ਵਿਰੋਧ ਵਜੋਂ ਕਿਸੇ ਮਨੁੱਖ ਜਾਂ ਧਿਰ ਦੇ ਸਮੁੱਚੇ ਵਿਚਾਰ ਜਾਂ ਅਮਲ ਨੂੰ ਰੱਦਣ ਲਈ ਮਿਹਣੇ ਜਾਂ ਵੰਗਾਰ ਵਜੋਂ ਵੀ ਕੀਤੇ ਜਾਂਦੇ ਨੇ। ਮੋਂਦਾ ਸਮਾਜ ਵਿਚਲੇ ਨਿੱਜੀ, ਧੜੇਬੰਦਕ ਅਤੇ ਭਾਵੁਕਤਾ ਦੇ ਵਹਿਣ ਕਰਕੇ ਲੋਕ ਸਭ ਭਾਂਤ ਦੇ ਸ਼ਬਦੀ ਟਾਕਰਿਆਂ ਵਿੱਚੋਂ ਆਪਣੇ ਆਪ ਹੀ ਨਵੇਂ ਤੱਥਾਂ, ਦਲੀਲਾਂ ਅਤੇ ਅੰਦਾਜ਼ਿਆਂ ਦੀ ਖੁਰਾਕ ਹਾਸਲ ਕਰਨ ਲੱਗਦੇ ਨੇ। ਸਿੱਖਣ ਦੇ ਨਾਂ ਹੇਠ ਲੋਕ ਨਾਮੁਖੀ ਤੱਥਾਂ ਦਲੀਲਾਂ ਨੂੰ ਤਾਜ਼ਗੀ ਵਾਂਗ ਹਾਸਲ ਕਰਨ ਲੱਗਦੇ ਨੇ। ਸਵਾਲਾਂ ਦਾ ਦਰਜਾ ਜਿੰਨਾ ਨੀਵਾਂ ਅਤੇ ਮਨਸ਼ਾ ਜਿੰਨੀ ਢਾਹੂ ਹੋਈ ਜਾਂਦੀ ਹੈ, ਬੰਦਾ ਉਨੀ ਭਾਵੁਕਤਾ ਨਾਲ ਆਪਣੀ ਮਨੋਦਸ਼ਾ ਵਿੱਚ ਹੋਰ ਪੱਕਾ ਹੋਈ ਜਾਂਦਾ ਕਿ ਮੇਰੇ ਲਈ ਤਾਂ ਮੇਰਾ ਇਹੋ ਸੰਸਾਰ ਸਹੀ ਹੈ, ਸਾਡੀ ਜਿੱਥੇ ਲੱਗੀ ਹੈ ਤੂੰ ਲੱਗੀ ਰਹਿਣ ਦੇ। ਬੰਦੇ ਨੂੰ ਸਵਾਲਾਂ ਜਵਾਬਾਂ ਨਾਲ ਲਗਾਤਾਰ ਵਧਦਾ ਨਾਮੁਖ ਵੇਰਵਾ ਵੀ ਗਿਆਨ ਤਾਜ਼ਗੀ ਜਾਪਦਾ। ਨਾਮੁਖਤਾ ਵਿੱਚੋਂ ਕੁੱਤੇ ਦੇ ਸੁੱਕੀ ਹੱਡੀ ਚੱਬਣ ਵਾਂਗ ਲੋਕ ਆਪਣਾ ਲਹੂ ਆਪ ਪੀਣ ਨੂੰ ਹੱਡੀ ਦਾ ਰਸ ਮਾਣਨ ਵਾਂਗ ਸਮਝਦੇ ਰਹਿੰਦੇ ਨੇ। ਕਿਸੇ ਅਸਾਮੀ ਜੰਗ ਲੜਨ ਵਾਲੇ ਸਮਾਜ ਵਿੱਚ ਜੇ ਅਜਿਹੇ ਲੋਕ ਕਾਫੀ ਗਿਣਤੀ ਵਿੱਚ ਹੋਣ ਤਾਂ ਕੋਈ ਵੀ ਹਕੂਮਤ ਇਹ ਹਾਲਤ ਨੂੰ ਸ਼ਬਦ ਜੰਗ ਵਿੱਚ ਆਪਣੀ ਦੂਹਰੀ ਜਿੱਤ ਵਜੋਂ ਮਾਣ ਸਕਦੀ ਹੈ।